ਕੰਮ ਤਾਂ ਕਰਦੇ ਸੀਗੇ, ਤਾਂ ਜਦੋਂ ਕੰਮ ਤਾਂ ਕਰਦੇ ਕਰਦੇ ਫਿਰ ਮੈਂ ਜਦੋਂ ਬਿਜ਼ਨਸ ਸ਼ੁਰੂ ਕੀਤੀ ਨਾ, ਤਾਂ ਨੌ ਕੁ ਮਹੀਨੇ ਬਾਅਦ ਗੋਰੇ ਨੇ ਪੈਸੇ ਮਾਰ ਲਏ ਸੀਗੇ।
ਅੱਛਾ, ਮਤਲਬ ਵੈਸੇ ਕਹਿੰਦੇ ਗੋਰੇ ਬੜੇ ਇਮਾਨਦਾਰ ਹੁੰਦੇ, ਹਿੰਦੁਸਤਾਨੀ ਨੂੰ ਮਾਰਦੇ।
ਉਹ ਮੈਂ ਡਿਸਾਈਡ ਕਰਦਾ ਸੀ ਵੀ ਕਹਾਂ ਕਿੱਦਾਂ ਕਰੀਏ। ਪਰ ਅਸੀਂ ਗਏ ਸੀਗੇ ਘਰ ਬਣਾਉਣ, ਤੇ ਜਦੋਂ ਇੱਦਾਂ ਬੈਠੇ ਸੀਗੇ ਤਾਂ ਉਹਨਾਂ ਦੀ ਜਿਹੜੀ ਇੱਕ ਛੋਟਾ ਜਿਹਾ ਰੂਮ ਸੀਗਾ ਉੱਧਰ, ਉੱਥੋਂ ਹਾਕ ਮਾਰੀ। ਤਾਂ ਜਦੋਂ ਹਾਕ ਮਾਰੀ ਤਾਂ ਉਹ ਭਾਈਆ ਸੀਗਾ ਸਿਆਣਾ, ਤਾਂ ਉਹਨੇ ਆਪਣੇ ਪੋਤੇ ਨੂੰ ਹਾਕ ਮਾਰੀ। ਪੋਤਾ ਗਿਆ ਤਾਂ ਉਹਨੂੰ, ਤਾਂ ਪੋਤੇ ਨੇ ਬਾਂਹ ਫੜ ਕੇ ਨਾ ਭਾਈ ਨੂੰ ਇੱਦਾਂ ਲਈ ਜਾਂਦਾ ਇੱਧਰ ਨੂੰ। ਮੈਂ ਕਿਹਾ ਇੱਥੇ? ਕਹਿੰਦੇ ਟੋੜ ਚੱਲਿਆ। ਮੈਂ ਕਿਹਾ ਕੀ ਹੋਇਆ? ਕਹਿੰਦੇ ਇਹਨਾਂ ਨੂੰ ਫਾਸ਼ਲੀ ਦੀਦਾ ਨਹੀਂ। ਤਾਂ ਮੈਂ ਕਿਹਾ ਤੁਹਾਡੇ ਕੋਲ ਆਪਰੇਸ਼ਨ ਹੀ ਕੁਛ ਵੀ ਆ? ਉਹ ਕਹਿੰਦੇ ਇਹਨਾਂ ਦੇ ਦੂਜਾ ਲੈਂਸ ਪੈਣੇ ਆ ਤੇ ਸਾਡੇ ਕੋਲ ਪੈਸੇ ਹੈ ਨਹੀਂ। ਤਾਂ ਮੈਂ ਕਿਹਾ ਕਿੰਨੇ ਕੁ ਦੇ? ਉਹਨੇ ਦੱਸਿਆ ਵੀ ਇੰਨੇ ਪੈਸੇ ਨਹੀਂ ਲੱਗਦੇ। ਤਾਂ ਉੱਥੋਂ ਫਿਰ ਮੈਂ ਸੋਚਿਆ, ਉਹ ਨਹੀਂ ਹੈ ਨਾ, ਜਦੋਂ ਪੋਤਾ ਨਹੀਂ ਸੀਗਾ ਉੱਥੇ, ਘਰ ਦੇ ਨਹੀਂ ਹੁੰਦੇ, ਤਾਂ ਜਦੋਂ ਵਾਸ਼ਰੂਮ ਜਾਣਾ ਸੀਗਾ, ਉਹਨੇ ਕੰਧ ਦੇ ਵਿੱਚ ਕੁੰਡੀਆਂ ਲਾਈਆਂ ਸੀਗੀਆਂ। ਉਹ ਕੰਧ ਦੇ ਵਿੱਚ ਲੋਹਾ ਲਾਇਆ, ਉਹ ਫਿਰ ਜਲ ਫੜ ਫੜ ਕੇ ਨੇ ਜਾਂਦੇ ਸੀਗੇ ਤੇ ਉਹ ਰੀਲੀ ਕਾਫੀ ਪਾਰਸ਼ਲੀ ਸੀਗੇ ਬਲਾਈਂਡ। ਤਾਂ ਮੈਂ ਕਿਹਾ ਚਲੋ ਪਹਿਲਾਂ ਇਹਨਾਂ ਦਾ ਆਪਰੇਸ਼ਨ ਕਰਾਉਂਦੇ ਆ। ਫਿਰ ਪਹਿਲਾਂ ਇਸ ਆਪਰੇਸ਼ਨ, ਉੱਥੋਂ ਫਿਰ ਮੈਨੂੰ ਥੋੜ੍ਹਾ ਜਿਹਾ ਲੱਗਾ।
ਆ ਧੂਰੀ ਤੁਸੀਂ ਸ਼ਿਲਪਾ ਸ਼ੈਟੀ ਵੀ ਬੁਲਾਏ ਨੇ ਉੱਥੇ, ਉਹਦਾ ਉਹਦਾ ਕੀ ਸਬੱਬ ਬਣਿਆ?
ਜੀ ਜੀ
ਕੋਈ ਖਾਸ ਫਰਮਾਇਸ਼ ਕੀਤੀ ਕਿਸੇ ਨੇ ਕਿ ਫਿਲਮ ਐਕਟਰਸ ਆਣੀ ਚਾਹੀਦੀ?
ਹਾਂਜੀ,
ਕੁਝ ਕੀਤਾ ਜਾਵੇ ਕਿ ਕੋਈ ਆਪਣਾ ਜੌਬਸ ਕ੍ਰੀਏਟ ਕੀਤੀਆਂ ਜਾਣ ਪਿੰਡਾਂ 'ਚ ਤਾਂ ਕਿ ਇਹਨਾਂ ਨੂੰ ਐਮਪਾਵਰ ਕੀਤਾ ਜਾਵੇ।
ਆਪਣੇ ਇੰਡੀਆ ਨੂੰ ਨਹੀਂ ਮੋਹਰੇ ਲਿਜਾ ਸਕਦੇ ਜਾਂ ਪੰਜਾਬ ਨਹੀਂ ਮੋਹਰੇ ਲਿਜਾ ਸਕਦੇ? ਜਾ ਸਕਦੇ ਹਾਂ। ਸਾਨੂੰ ਮਦਦ ਚਾਹੀਦੀ ਇਹਦੇ ਤੇ ਨਾ ਗਵਰਨਮੈਂਟ ਕੋਲੋਂ।
ਵਿੱਚ ਵਿਦੇਸ਼ਾਂ ਮਿਹਨਤ ਕਰਕੇ ਦੌਲਤ ਸ਼ੋਹਰਤ ਨਾਮ ਕਮਾਇਆ, ਫਿਰ ਵੀ ਪੰਜਾਬ ਤੇ ਆਪਣਾ ਪਿੰਡ ਕਦੇ ਨਾ ਦਿਲੋਂ ਭੁਲਾਇਆ। ਇਹ ਕਹਾਣੀ ਹੈ ਸੁਰਿੰਦਰ ਸਿੰਘ ਨਿੱਝਰ ਦੀ, ਜਿਨ੍ਹਾਂ ਦੀ ਸ਼ੁਰੂਆਤ ਸਫ਼ਰ ਇਸ ਘਰ ਤੋਂ ਹੋਇਆ। ਹਾਲਾਂਕਿ ਵਿਦੇਸ਼ ਜਾਣ ਦੀ ਚਾਹ ਲੋਕਾਂ ਨੂੰ ਕਈ ਸੌ ਸਾਲਾਂ ਤੋਂ ਹੈ। ਪੰਜਾਬ ਦੀ ਗੱਲ ਕਰੀਏ ਤੇ ਕਾਮਾਗਾਟਾ ਮਾਰੂ ਨੂੰ ਕੈਨੇਡਾ ਗਏ ਨੂੰ ਸੌ ਸਾਲ ਤੋਂ ਜ਼ਿਆਦਾ ਹੋ ਗਏ, ਲੇਕਿਨ ਦੁਆਬੇ ਦੀ ਗੱਲ ਕਰੀਏ ਤੇ ਦੁਆਬੇ ਤੋਂ ਕਰੀਬ ਸੱਠ ਸੱਤਰ ਸਾਲ ਤੋਂ ਲੋਕ ਲਗਾਤਾਰ ਬਾਹਰ ਜਾ ਰਹੇ ਆ। ਅੱਜ ਦੀ ਪੰਜਾਬ ਦੀ ਕਹਾਣੀ ਕਰੀਏ ਤੇ ਪੰਜਾਬ ਦੇ ਵਿੱਚ ਬਹੁਤ ਸਾਰੇ ਨੌਜਵਾਨ ਜਿਹੜੇ ਬਾਹਰ ਜਾਣ ਦੀ ਹੋੜ 'ਚ ਆ, ਲੇਕਿਨ ਬਹੁਤ ਮੁਸ਼ਕਲਾਂ ਦਾ ਸਫ਼ਰ ਜਿਹੜਾ ਉੱਥੇ ਤੈਅ ਕਰ ਰਹੇ ਆ। ਇਹ ਜਿਹੜੀ ਕਹਾਣੀ ਹੈ ਇਹ ਇਸ ਲਈ ਦਿਖਾਣੀ ਜ਼ਰੂਰੀ ਹੈ ਕਿਉਂਕਿ ਜੋ ਬੱਚੇ ਬਾਹਰ ਜਾ ਰਹੇ ਆ ਉਹਨਾਂ ਨੂੰ ਇਸ ਕਹਾਣੀ ਤੋਂ ਬਹੁਤ ਕੁਝ ਸਿੱਖਣ ਦੀ ਲੋੜ ਹੈ, ਕਿਉਂਕਿ ਅਜਿਹੀ ਸਕਸੈਸ ਸਟੋਰੀ ਸੁਰਿੰਦਰ ਸਿੰਘ ਨਿੱਝਰ ਦੀ ਹੈ ਕਿ ਜਿਨ੍ਹਾਂ ਨੇ ਇੰਗਲੈਂਡ ਦੇ ਵਿੱਚ ਨਾ ਜਾ ਕੇ ਆਪਣਾ ਖੂਬ ਨਾਮ ਕਮਾਇਆ ਔਰ ਉਸ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਕਈ ਸਾਲ ਤੋਂ ਉਹ ਇਸ ਕੋਸ਼ਿਸ਼ ਵਿੱਚ ਨੇ ਕਿ ਪੰਜਾਬ ਦੇ ਲੋਕਾਂ ਦੀ ਮਦਦ ਕੀਤੀ ਜਾਵੇ, ਆਪਣੇ ਪਿੰਡ ਦੇ ਲੋਕਾਂ ਦੀ ਮਦਦ ਕੀਤੀ ਜਾਵੇ। ਸੋ ਅੱਜ ਮੈਂ ਨਿੱਝਰ ਸਾਹਿਬ ਦੇ ਪਿੰਡ ਪਹੁੰਚਿਆ ਔਰ ਖੂਬਸੂਰਤ ਪਿੰਡ। ਪਹਿਲਾਂ ਤੇ ਨਿੱਝਰ ਸਾਹਿਬ ਪਿੰਡ ਹੀ ਨਹੀਂ ਲੱਗਦਾ ਤੁਹਾਡਾ, ਲੱਗਦਾ ਸ਼ਹਿਰ ਆ ਗਏ।
ਹਾਂਜੀ, ਬਹੁਤ ਨਾਈਸ ਆ। ਕਿਰਪਾ ਮਹਾਰਾਜ ਦੀ। ਕਾਫੀ ਆਪਾਂ ਪਹਿਲਾਂ ਸਮਾਂ ਇੱਥੇ ਘਰ ਬਣਾਏ ਸੀਗੇ। ਪਹਿਲਾਂ ਬਿਜਲੀ ਆਪਾਂ ਚੌਵੀ ਆਵਰ ਕਰਾਈ ਸੀਗੀ। ਤਾਂ ਜਦੋਂ ਮੈਂ ਪਹਿਲਾਂ ਆਇਆ ਸੀਗੇ ਤੇ ਆਪਣੀ ਮਦਰ ਦੇ ਨਾਲ, ਤਾਂ ਇੱਥੋਂ ਇੱਥੇ ਗਏ ਸੀਗੇ ਆਪਣੇ ਹਵੇਲੀ ਵੱਲ ਨੂੰ, ਤਾਂ ਇੱਥੇ ਕਾਫੀ ਬੱਚੇ ਬਾਹਰ ਹੁੰਦੇ ਸੀਗੇ। ਤਾਂ ਜਦੋਂ ਬੱਚੇ
ਤੇ ਅੱਜ ਤੁਹਾਡਾ ਪਿੰਡ ਦੇਖਣ ਆਏ ਆ। ਪਹਿਲਾਂ ਤਾਂ ਪਿੰਡ ਦੇ ਬਾਰੇ ਦੱਸੋ ਕੁਝ, ਕਿਉਂਕਿ ਪਿੰਡ ਬੜਾ ਮਾਡਰਨ ਲੱਗ ਰਿਹਾ।
ਜੀ ਹਾਂਜੀ ਜੀ ਜੀ
ਮੈਂ ਦੇਖ ਰਿਹਾ ਕਿ ਲੋਕ ਜਿਹੜੇ ਪੱਕੇ ਘਰ ਨੇ, ਹਰ ਤਰ੍ਹਾਂ ਦੀ ਫੈਸਿਲਿਟੀਜ਼ ਹੈ ਇੱਥੇ।
ਜੀ ਆਪਣੇ ਕਾਫੀ ਲੋਕੀ ਬਾਹਰ ਗਏ ਹੋ, ਕੈਨੇਡਾ, ਇੰਗਲੈਂਡ ਕਾਫੀ ਆ। ਸੋ ਪਿੰਡ ਜਦੋਂ ਬਾਹਰ ਜਾ ਕੇ ਆਬਵੀਅਸਲੀ ਸਕਸੈਸ ਨਹੀਂ ਕੀਤਾ ਪਿੰਡ ਕੰਮ ਕਰਕੇ ਸਾਰਾ ਕੁਛ, ਉਹਦੇ ਨਾਲ ਬਹੁਤ ਤਰੱਕੀ ਕਰ ਰਹੇ ਸਾਡਾ ਪਿੰਡ ਕਰ ਰਿਹਾ। ਹਾਂਜੀ ਜੀ
ਜੀ। ਸੋ ਇਹ ਤੁਹਾਡੇ ਪਿੰਡ ਦੇ ਲੋਕ ਤੁਹਾਨੂੰ ਮਿਲਣ ਆਏ ਹੋਏ ਅੱਜ ਖਾਸ।
ਜੀ ਹਾਂਜੀ, ਆ ਦੇਖ ਲਓ ਸਾਰੇ ਜਣੇ, ਮਾਰੀ ਕਿਰਪਾ ਨਾਲ ਪਿਆਰ ਆ ਸਾਰਿਆਂ ਨਾਲ। ਇੱਥੋਂ ਸਾਰਾ ਕੁਛ ਸ਼ੁਰੂ ਕੀਤਾ, ਜਿੱਦਾਂ ਘਰ ਵੀ ਜਦੋਂ ਮੈਂ ਤੁਹਾਨੂੰ ਦੱਸਿਆ ਸਾਰਾ ਕੁਛ, ਰਾਈਟ, ਗੁਰੂ ਗੁਰੂ ਘਰ ਵੀ, ਮੰਦਿਰ ਵੀ, ਸਾਰਾ ਕੁਛ ਜੋ ਰਿਕੁਐਸਟ ਕਰਦੇ ਸੀਗੇ। So we try to do ਕਾਫੀ ਕੁਛ ਆਪਾਂ ਕੋਸ਼ਿਸ਼ ਕਰਦੇ ਕਰਨ ਨੂੰ ਇਹ ਪਿੰਡ ਦੇ ਵਿੱਚ। ਜੀ
ਸੋ ਇਸ ਘਰ ਤੋਂ ਤੁਹਾਡੀ ਸ਼ੁਰੂਆਤ ਹੋਈ ਲਗਭਗ I think ਤੁਸੀਂ ਨੌਂ ਸਾਲ ਦੀ ਉਮਰ ਸੀ ਤੁਹਾਡੀ।
ਹਾਂਜੀ ਜੀ, ਉੱਨੀ ਸੌ ਛਿਆਸਠ
ਕਿਵੇਂ ਇੱਥੋਂ ਨਿਕਲੇ, ਕੀ ਸਬੱਬ ਬਣਿਆ ਕਿ ਤੁਹਾਡੇ ਫਾਦਰ ਤੁਹਾਨੂੰ ਲੈ ਕੇ ਇੱਥੋਂ ਗਏ?
ਜੀ। ਹਾਂਜੀ, ਸਾਡੇ ਫਾਦਰ ਸਾਹਿਬ ਪਹਿਲਾਂ ਗਏ ਸੀਗੇ, ਉਹ ਤੋਂ ਬਾਅਦ ਫਿਰ ਅਸੀਂ ਸਾਰੀ ਫੈਮਿਲੀ ਚੱਲ ਗਈ ਛਿਆਸਠ ਤੇ, ਜਿੱਦਾਂ ਤੁਹਾਨੂੰ ਮੈਂ ਦੱਸ ਕੇ ਰਿਹਾ। ਤਾਂ ਫਿਰ ਥੋੜ੍ਹੇ ਚਿਰ ਬਾਅਦ ਕੰਮ ਕਾਰ ਫਿਰ ਸ਼ੁਰੂ ਕਰਤਾ ਉੱਧਰ। ਨਾਲ ਸਟਰਗਲ ਤਾਂ ਹੁੰਦੇ ਆਬਵੀਅਸਲੀ ਜਦੋਂ ਤੁਸੀਂ ਪਹਿਲਾਂ ਜਾਂਦੇ ਆ। ਕੰਮ ਤਾਂ ਕਰਦੇ ਸੀਗੇ, ਤਾਂ ਜਦੋਂ ਕੰਮ ਤੇ ਕਰਦੇ ਕਰਦੇ ਫਿਰ ਮੈਂ ਜਦੋਂ ਬਿਜ਼ਨਸ ਸ਼ੁਰੂ ਕੀਤੀ ਨਾ, ਤਾਂ ਨੌ ਕੁ ਮਹੀਨੇ ਬਾਅਦ ਗੋਰੇ ਨੇ ਪੈਸੇ ਮਾਰ ਲਏ ਸੀਗੇ।
ਅੱਛਾ, ਮਤਲਬ ਵੈਸੇ ਕਹਿੰਦੇ ਗੋਰੇ ਬੜੇ ਇਮਾਨਦਾਰ ਹੁੰਦੇ, ਹਿੰਦੁਸਤਾਨੀ ਨੂੰ।
ਸੋ ਉਹ ਮੈਂ ਡਿਸਾਈਡ ਕਰਦਾ ਸੀ ਵੀ ਗਾਹਾਂ ਕਿੱਦਾਂ ਕਰੀਏ, ਪਰ ਇਹ ਦੱਸਿਆ ਨਹੀਂ ਉਹਨੇ, ਬੈਂਕਰਪਟ ਕੰਪਨੀ ਕਰਕੇ ਤੁਰ ਗਏ ਸੀਗੇ ਫਿਰ। ਸੋ ਜੀ
ਅੱਛਾ, ਜਦੋਂ ਇਸ ਘਰ ਤੋਂ ਨਿਕਲੇ ਸੀਗੇ, ਅੱਜ ਪੂਰਾ ਤੁਹਾਡਾ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਤੁਹਾਡੀ ਸਟਰਗਲ ਕਿਵੇਂ ਰਹੀ, ਕਿਉਂਕਿ ਸਕਸੈਸ ਸਟੋਰੀ ਤੁਹਾਡੀ ਦੇਖ ਰਹੇ ਆ, ਜੋ ਤੁਸੀਂ ਪੰਜਾਬ ਲਈ ਕਰ ਰਹੇ ਹੋ, ਜੋ ਤੁਸੀਂ ਆਪਣੇ ਪਿੰਡ ਲਈ ਕਰ ਰਹੇ ਹੋ, ਉਹ ਤੇ ਚਲੋ ਇੱਕ ਬਾਅਦ ਦੀ ਗੱਲ ਹੈ।
ਜੀ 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 ਜੀ
ਇਸ ਘਰ ਤੋਂ ਨਿਕਲ ਕੇ ਜਿਹੜਾ ਪਹਿਲਾ ਸਟੈਪ ਲਿਆ, ਕਿਵੇਂ ਕਿਵੇਂ ਪਹੁੰਚੇ ਉੱਥੇ, ਕਿੰਨਾ ਮੁਸ਼ਕਲ ਤੁਹਾਡੀ ਜਿਹੜੀ ਸਟਰਗਲ ਰਹੀ?
ਜੀ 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 ਉਹੀ ਮੁਸ਼ਕਲ ਸੀਗਾ ਜੇ ਤੁਹਾਨੂੰ ਦੱਸਦਾ ਹਟਿਆ, ਜਿਹੜਾ ਸਕੂਲ ਦੇ ਚਲੋ ਠੀਕ ਸੀ, ਇੰਗਲਿਸ਼ ਨਹੀਂ ਆਉਂਦੀ ਸੀ, ਥੋੜ੍ਹੀ ਚਿਰ ਬਾਅਦ ਉੱਥੇ ਇੰਗਲਿਸ਼ ਆਪਾਂ ਸਿੱਖ ਕੇ, ਪਰ ਜਦੋਂ ਤੁਹਾਨੂੰ ਜਦੋਂ ਮੈਨੂੰ ਲੱਗਾ ਵੀ ਹੁਣ ਪੜ੍ਹਾਈ ਠੀਕ ਹੈ ਤਾਂ ਜਾ ਕੇ ਹੁਣ ਕੰਮ 'ਤੇ ਸ਼ੁਰੂ ਹੋ ਜਾਈਏ, ਉਹ ਵੀ ਬਹੁਤ ਹਾਰਡ ਟਾਈਮ ਸੀਗਾ। ਜਦੋਂ ਜਦੋਂ ਮੈਂ ਪਹਿਲਾਂ ਲੱਗਾ ਕੰਮ 'ਤੇ, ਤਾਂ ਉਸ ਵੇਲੇ ਜਿੱਥੇ ਮੈਨੂੰ ਕੰਮ 'ਤੇ ਲਾਇਆ ਸੀਗਾ ਉੱਥੇ ਦੋ ਗੋਰੇ ਪਹਿਲਾਂ ਕੰਮ ਕਰਦੇ ਸੀਗੇ। ਤਾਂ ਜਦੋਂ ਮੈਂ ਉੱਥੇ ਕੰਮ 'ਤੇ ਲੱਗਾ, ਉਹ ਕਹਿੰਦੇ ਇੱਕ ਇਹ ਇੱਕ ਦੀ ਜੋਬ ਆ। ਮੈਂ ਕਿਹਾ ਚੱਲ ਇੱਕ ਦੀ ਸਹੀ। ਫਿਰ ਮੈਂ ਦੋ ਬੰਦੇ ਵਾਲੀ ਜੋਬ ਕਰਦਾ ਸੀਗਾ। ਬਾਹਰਲੇ ਕੰਕਰੀਟ ਪੈਂਦੀ ਸੀਗੀ, ਟ੍ਰੇਨ ਚੱਲਦੀ ਸੀਗੀ ਵੱਡੀ, ਜਿੱਦਾਂ ਤਿੰਨ ਲਾਈਨਾਂ ਬਣਾਉਂਦੇ ਸੀਗੇ ਕੰਕਰੀਟ ਰੋਡ ਦੀਆਂ। ਤਾਂ ਸਾਰੀ ਦਿਹਾੜੀ ਉੱਥੇ ਨਾ ਬਸ ਇੰਨਾ ਹਾਲ ਬੁਰਾ ਹੁੰਦਾ ਸੀਗਾ। ਆ ਅੱਜ ਦਾ ਅੱਜ ਗਰਮੀ, ਉੱਥੇ ਗਰਮੀ ਇੱਦਾਂ ਹੁੰਦੀ ਸੀ, ਰਾਈਟ, ਪਾਣੀ ਵੀ ਜਦੋਂ ਨੱਠ ਕੇ ਜਾ ਕੇ ਪੀਣਾ, ਫਿਰ ਮੁੜ ਕੇ ਆ ਕੇ ਲੱਗ ਜਾਣਾ। ਤਾਂ ਉਹ ਬਹੁਤ ਵੱਡਾ ਸਟਰਗਲ ਸੀ।
ਅੱਛਾ, ਕੁਝ ਲੋਕ ਵੀ ਤੁਹਾਡਾ ਇੰਤਜ਼ਾਰ ਕਰ ਰਹੇ ਬੜੀ ਦੇਰ ਦੇ ਮਿਲਣ ਦੇ।
ਅੱਛਾ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕਿੱਦਾਂ? ਸਤਿ ਸ਼੍ਰੀ ਅਕਾਲ। ਮਾੜਾ ਮਾੜਾ ਪਛਾਣਦਾ। ਕਿੱਦਾਂ, ਠੀਕ ਆ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਜੀ, ਠੀਕ ਠਾਕ? ਹੁਣ ਆਪਾਂ ਇੱਥੇ ਆਏ ਹਾਂ, ਆਪਣੇ ਕੀ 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 ਤਾਂ ਆਪਾਂ ਮਦਦ ਕਰ ਸਕਦੇ ਤੁਹਾਡੀ?
ਜੋ ਆਪਕੀ ਮਰਜ਼ੀ ਹੈ।
ਮਾਲੀ ਮਦਦ ਆ? ਹਾਂ, ਚਲੋ ਕਰਦੇ ਹਾਂ। ਮੈਂ ਮਲਕੀਤ ਨੂੰ ਕਹਿੰਦਾ ਤੁਹਾਨੂੰ ਦੇ ਦਿੰਦਾ।
ਅੱਛਾ, ਮੈਂ ਦੇਖ ਰਿਹਾ ਜਿੱਥੇ ਜਿੱਥੇ ਤੁਸੀਂ ਜਾ ਰਹੇ ਹੋ, ਪਿੰਡ ਵਾਲੇ ਪਹਿਲੇ ਲਿਸਟ ਬਣਾਈ, ਕੋਈ ਕਹਿੰਦਾ ਤੀਜ ਦਾ ਮੇਲਾ ਕਰਾਉਣਾ ਹੈ, ਕੋਈ ਕਹਿੰਦਾ ਆਪਣਾ ਹੋਰ ਕੋਈ ਹੈਲਪ ਦੀ ਚਾਹੀਦੀ ਹੈ।
ਜੀ ਜੀ ਹਾਂਜੀ ਹਾਂਜੀ
ਆਮ ਤੌਰ ਤੇ ਬਹੁਤ ਸਾਰੇ ਜਦੋਂ ਫਿਲੈਂਥਰੋਪੀ ਲਈ ਆਉਂਦੇ ਆ ਨਾ ਐਨ ਆਰ ਆਈਜ਼, ਉਹਨਾਂ ਦੇ ਇੱਕ ਮੋਟਿਵ ਹੁੰਦਾ ਕਿ ਸ਼ਾਇਦ ਜਾਂ ਪੋਲਿਟਿਕਸ ਜਾਣਾ ਹੁੰਦਾ ਜਾਂ ਕੋਈ ਹੋਰ ਕੋਈ ਚੀਜ਼ ਹੁੰਦੀ।
ਜੀ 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 ਜੀ
ਤੁਸੀਂ ਤੁਹਾਡਾ ਵੀ ਕੋਈ ਮੋਟਿਵ ਤਾਂ ਨਹੀਂ ਇਹੋ ਜਿਹਾ ਕੋਈ?
ਨਾ ਜੀ ਨਾ, ਬਿਲਕੁਲ ਨਹੀਂ ਮੋਟਿਵ, ਬਿਲਕੁਲ ਨਹੀਂ। ਇਹ ਤਾਂ ਸੇਵਾ ਵਿੱਚ ਹੀ ਆਪਾਂ ਜੁੜੇ ਹੋਆ।
ਤੁਹਾਡੀ ਸ਼ੁਰੂਆਤ ਇਸ ਘਰ ਤੋਂ ਹੋਈ, ਠੀਕ ਹੈ?
ਹਾਂਜੀ ਹਾਂਜੀ ਇੱਥੇ ਇੱਥੇ ਅਸੀਂ ਖੇਡਦੇ ਹੁੰਦੇ ਸੀ ਨਿੱਕੇ ਹੁੰਦੇ ਬੋਰਡ ਥੱਲੇ।
ਇਸ ਘਰ ਤੋਂ ਸ਼ੁਰੂਆਤ ਹੋਈ ਔਰ ਅੱਛਾ ਜੀ,
ਹਾਂਜੀ, ਸਾਰੇ ਇੱਥੇ ਬੈਠਦੇ ਹੁੰਦੇ ਸੀ, ਨਿਆਣੇ ਇਕੱਠੇ ਹੋ ਕੇ ਸਾਰੇ ਜਾਣੇ। ਆਹ ਸਾਡਾ ਸਕੂਲ ਸੀਗਾ ਜੋ ਅਮਰੀਕਾ ਹੁੰਦਾ ਸੀਗਾ, ਆਹ ਆਪਣਾ ਸਕੂਲ ਸੀਗਾ।
ਤੇ ਫਿਰ ਤੇ ਐਡਵਾਂਟੇਜ ਬੜੀ, ਘਰ ਦੇ ਨਾਲ ਸਕੂਲ, ਕੰਧ ਟੱਪ ਕੇ ਚਲੇ ਜਾਂਦੇ ਹੋਣੇ ਘਰ।
ਬਹੁਤ ਲੱਗੇ ਹਾਂ, ਬਹੁਤ ਮਜ਼ਾ, ਬਹੁਤ ਸੱਚੀ ਲੱਗਦਾ ਵੀ ਸੀ, ਸੱਚੀ। ਉਹਦੇ ਉਹਦੇ ਸਮਾਂ ਹੀ ਦਾ ਸੀਗਾ ਨਾ
ਜਿਵੇਂ ਗੱਲ ਹੋ ਰਹੀ ਸੀ ਕਿ ਠੀਕ ਹੈ, ਤੁਸੀਂ ਉੱਥੇ ਇੱਕ ਇੰਪਾਇਰ ਖੜਾ ਕੀਤਾ, ਲੇਕਿਨ ਉਸ ਇੰਪਾਇਰ ਤੱਕ ਪਹੁੰਚਣ ਲਈ ਤੇ ਬਹੁਤ ਕੁਝ ਕਰਨਾ ਪੈਂਦਾ ਨਾ, ਕਿਉਂਕਿ ਇੰਨੀ ਸਟਰਗਲ ਤੁਸੀਂ ਦੱਸ ਰਹੇ ਕਿ ਗੋਰਿਆਂ ਨੇ ਲੁੱਟ ਲਿਆ ਤੁਹਾਨੂੰ।
ਜੀ।
ਪਹਿਲਾਂ ਗੋਰਿਆਂ ਨੇ ਹਿੰਦੁਸਤਾਨ ਲੁੱਟਿਆ ਆਜ਼ਾਦੀ ਦੇ ਉੱਨੀ ਸੌ ਸੰਤਾਲੀ ਦੀ ਜਿਹੜੀ ਸਾਨੂੰ ਮਿਲੀ ਆਜ਼ਾਦੀ ਮਿਲੀ, ਉੱਥੇ ਜਾ ਕੇ ਫਿਰ ਲੁੱਟ ਲਿਆ ਤੁਹਾਨੂੰ।
ਜੀ, ਪਹਿਲੇ ਜਾਂਦੇ ਜੀ, ਮੁੜ ਕੇ ਜਾ ਕੇ ਫਿਰ ਠੀਕ ਆ ਜੀ ਜੀ ਉਹਦਾ ਕੋਈ ਉਸ ਲਈ ਕੋਈ ਉਮੀਦ ਨਾ ਸੀ ਵੀ ਇੱਦਾਂ ਕੋਈ ਉਸ ਵੇਲੇ ਕੋਈ ਉਸ ਸਮੇਂ ਦੇ ਵਿੱਚ ਜਦੋਂ ਕੰਪਨੀ ਆਪਾਂ ਸਟਾਰਟ ਕੀਤੀ ਉੱਨੀ ਸੌ ਚੁਰਾਸੀ ਸਪੈਸ਼ਲੀ, ਵੀ ਇੱਦਾਂ ਕੋਈ ਸਾਨਾ ਵੀ ਹੋ ਸਕਦੀ ਆ। ਨੈਵਰ ਐਵਰ ਇਮੇਜਿਨ। ਵੋਲਵਰਹੈਂਪਟਨ ਸਾਡੇ ਮੇਰੇ ਫਾਦਰ ਸਾਹਿਬ, ਮਦਰ ਸਾਹਿਬ ਉਹ ਗ੍ਰੇਵਜ਼ੈਂਡ ਰਹਿੰਦੇ ਸੀਗੇ, ਸਾਤੋਂ ਚਾਰ ਕੁ ਘੰਟੇ ਦੂਰ। ਫਿਰ ਉਹਨਾਂ ਨੇ ਫੋਨ ਕੀਤਾ, ਮੈਂ ਕਿਹਾ ਮੇਰੀ ਮਾੜੀ ਜਿਹੀ ਮਦਦ ਕਰੋ ਹੁਣ। ਫਿਰ ਗੋਰੇ ਮੈਨੇ ਇੱਦਾਂ ਦਾ ਕਰ ਗਿਆ, ਫਿਰ ਉਹਨੇ ਮੇਰੀ ਹੈਲਪ ਕੀਤੀ ਸੀ again, you know like mother and father they would. So ਉਹ ਬਹੁਤ ਬਹੁਤ ਜ਼ਿਆਦਾ ਮੇਰਾ ਪਹਿਲਾਂ ਬਹੁਤ ਜ਼ਿਆਦਾ ਸਟਰਗਲ ਸੀਗਾ, ਕਦੇ ਕੋਈ ਸੋਚ ਵੀ ਨਹੀਂ ਸਕਦਾ ਵੀ ਇਹ ਗੋਰੀ ਦਾ ਕਰੇਗਾ।
ਅੱਛਾ, ਡਿੱਗ ਕੇ ਦੁਬਾਰਾ ਖੜੇ ਹੋਣਾ ਔਰ ਫਿਰ ਦੌੜਨਾ ਕਾਫੀ ਮੁਸ਼ਕਲ ਰਹਿੰਦਾ ਉਹ।
ਹਾਂਜੀ ਜੀ ਹਾਂਜੀ ਜੀ ਜੀ ਪਰ ਜਦੋਂ ਇੱਕ ਵਾਰੀ ਨਾ ਮੁੜ ਕੇ ਮਾੜਾ ਜਿਹਾ ਮੈਂ ਪੈਰਾਂ ਖੜਾ, ਫੇਰ ਨਹੀਂ ਮੁੜ ਕੇ ਪਿੱਛੇ ਦੇਖਿਆ। ਫਿਰ ਤਾਂ ਜਸਟ ਹਾਰਡ ਵਰਕ ਸੀ। Maybe I was working ਚੌਵੀ ਘੰਟੇ ਵਿੱਚੋਂ ਉੱਨੀ ਸਤਾਰਾਂ ਘੰਟੇ, seven days a week, as you know, ਜਿਹਦਾ ਸਾਰਿਆਂ ਨੇ ਬਾਕੀਆਂ ਨੇ ਵੀ ਉੱਥੇ ਸਟਰਗਲ ਕੀਤਾ ਆ, ਪਰ ਉਹ ਜਿਹੜਾ ਸਟਰਗਲ ਸੀਗਾ ਆਪਣਾ ਉਹ ਪੇ ਆਫ ਹੋ ਗਿਆ
ਅੱਛਾ, ਤੁਸੀਂ ਵਧੀਆ ਕੰਮ ਕੀਤਾ, ਦੌਲਤ ਕਮਾਈ, ਸ਼ੋਹਰਤ ਕਮਾਈ, ਰੁਤਬਾ ਕਮਾਇਆ ਉੱਥੇ, ਠੀਕ ਹੈ।
ਜੀ।
ਉਸ ਦੇ ਬਾਅਦ ਆਈਡੀਆ ਕਿਵੇਂ ਆਇਆ ਕਿ ਵਾਪਸ ਪੰਜਾਬ 'ਚ ਜਾ ਕੇ ਕੁਝ ਦੇਣਾ ਪੰਜਾਬ ਨੂੰ, ਕੁਝ ਪੰਜਾਬ ਲਈ ਕਰੀਏ?
ਹਾਂਜੀ, ਅੱਗੇ ਵਾਰੀ ਕਈ ਵਾਰੀ ਬਤਾ ਚੁੱਕਾ, ਸਾਡੀ ਮੰਮੀ ਕੁਆਇਟ ਹੰਬਲ ਸੀਗੇ, ਤਾਂ ਉਹ ਵੀ ਇੱਧਰ ਹੀ ਨੇਚਰ ਦੇ ਸੀਗੇ, ਪਰ ਸੰਤ ਬਾਬਾ ਦਰਸ਼ਨ ਸਿੰਘ ਕੁੱਲੀ ਵਾਲੇ ਅੰਮ੍ਰਿਤਸਰ ਤੋਂ, ਉਹਨਾਂ ਦੀ ਅਸੀਂ ਸੰਗਤ ਕਰਨ ਲੱਗ ਪਏ ਸੀਗੇ ਲੌਂਗ ਕਾਫੀ ਸਮਾਂ ਪਹਿਲਾਂ। ਤਾਂ ਉਹ ਹਮੇਸ਼ਾ ਕਹਿੰਦੇ ਹੁੰਦੇ ਕੁੜੀਆਂ ਦਾ ਘਰ ਬਣਾ ਦਿਓ, ਕਿਤਾਬਾਂ ਲੈ ਦਿਓ, ਰਸਤਾ ਬਣਾ ਦਿਓ, ਕੁਛ ਵੀ ਜਿੱਦਾਂ ਇੱਧਰ ਹੋ ਜਾਵੇ ਤਾਂ ਚੰਗਾ ਆ, ਹੈ ਨਾ। ਉਹ ਪਰ ਉਹ ਨਹੀਂ ਲੈਂਦੇ ਸੀਗੇ, ਉਹ ਪੈਸੇ ਨਹੀਂ ਫੜਦੇ ਸੀ ਕਿਸੇ ਤੋਂ।
ਜੀ।
They were they were not. ਤਾਂ ਉਹ ਕਹਿੰਦੇ ਸੇਵਾ ਕਰਨੀ ਆ, ਤੁਸੀਂ ਆਪਣੇ ਹੱਥੀਂ ਆਪ ਜਾ ਕਰੋ, ਹਨਾ। So which was which is big thing. ਨਹੀਂ ਤਾਂ normally people will you know ਕਾਫੀ ਕਹਿੰਦੇ ਚਲੋ ਦੇ ਦਿਓ ਸਾਨੂੰ ਪੈਸੇ ਕੁਛ ਵੀ, ਉਹ ਪੈਸੇ ਨਹੀਂ ਫੜਦੇ ਕਿਸੇ ਤੋਂ you know ਤਾਂ ਹੱਥੀਂ ਜਾ ਕੇ ਸੇਵਾ ਕਰਦੇ ਸੀਗੇ। ਤਾਂ ਉਹ ਵੀ ਦੇਖ ਲਓ, ਮੈਂ ਤੁਹਾਨੂੰ ਦੱਸਿਆ ਸੀਗਾ, ਤਾਂ ਜਦੋਂ ਪਹਿਲੀ ਵਾਰੀ ਉਹਨੇ ਮੈਨੂੰ ਸੱਦਿਆ ਸੀਗਾ, ਅੰਮ੍ਰਿਤਸਰ ਵਿੱਚ ਰੋਡ ਬਣਾਉਣਾ ਸੀਗਾ, ਤਾਂ ਸਾਡੇ ਲ- ਘਰਾਂ ਲਾਗੇ ਕੰਮ ਚੱਲਦਾ ਸੀਗਾ, ਉਹ ਨਵਾਂ ਕੰਮ ਮਿਲਿਆ ਸੀਗਾ ਐਮ ਸਿਕਸ ਮੋਟਰਵੇ ਕੰਸਟਰਕਸ਼ਨ ਦੇ। ਤਾਂ ਉਹ ਨਵਾਂ ਕੰਮ ਮਿਲਿਆ ਉੱਧਰੋਂ, ਤਾਂ ਉੱਧਰ ਬਾਬੇ ਮੈਨੂੰ ਕਹਿੰਦਾ ਤੁਸੀਂ ਆਓ ਸਾਡਾ ਰੋਡ ਬਣਾਓ, ਸਾਡੇ ਨਾਲ ਰੋਡ ਬਣਾਓ।
ਮੈਂ ਕਿਹਾ ਇਹ ਕੰਮ ਨਵਾਂ ਮਿਲਿਆ, ਮੈਂ ਚਲ ਗਿਆ, ਕੰਮ ਤਾਂ ਡਾਊਨ ਹੋ ਜਾਣਾ। ਤਾਂ ਉਹ ਤੋਂ ਬਾਅਦ ਅਸੀਂ ਆ ਗਏ, ਆ ਕੇ ਮੈਂ ਇੱਥੇ ਉਹਨਾਂ ਨਾਲ ਸੇਵਾ ਕੀਤੀ, ਰੋਡ ਬਣਾਇਆ। ਜਦੋਂ ਮੈਂ ਮੁੜ ਕੇ ਗਿਆ ਨਾ, ਬੰਦੇ ਬਹੁਤ ਕੰਮ ਤੇ ਵਧਿਓ, ਕੰਮ ਸਾਡਾ ਜ਼ਿਆਦਾ ਹੋਇਆ ਬਹੁਤ। ਫਿਰ ਮਨ ਨੂੰ ਕਿਹਾ ਚਲੋ ਮਹਾਰਾਜ ਦੀ ਕਿਰਪਾ ਹੈਗੀ ਆ, ਜੇ ਤੁਸੀਂ ਚੰਗਾ ਕੋਈ ਕੰਮ ਕਰਦੇ ਆ ਨਾ, ਆਟੋਮੈਟਿਕ।
ਉਹ ਵੈਸੇ ਵੀ ਕਹਿੰਦੇ ਕਿ ਦਸਵੰਧ ਕੱਢਦੇ ਰਹੋ ਤੇ ਰੱਬ ਆਪ ਹੀ ਖਿਆਲ ਰੱਖਦਾ।
ਬਿਲਕੁਲ ਜੀ, ਆਹ ਦੇਖ ਲਓ ਸਾਡੇ ਸਾਹਮਣੇ, ਜਦੋਂ ਮੈਂ ਮੁੜ ਕੇ ਆਇਆ ਲੇਬਰ ਵੀ ਵਧੀ, ਸਾਡਾ ਠੇਕਾ ਵੀ ਸਾਡਾ ਵਧੀਆ ਸੀਗਾ ਤੇ ਕਿ ਬਸ ਲਓ, ਬਹੁਤ ਆਪਾਂ ਨੂੰ ਜ਼ਿਆਦਾ ਕੰਮ ਦਿੱਤਾ ਸੀ ਉਹਨੂੰ ਦੁਬਾਰਾ।
ਸਰ, I think ਬਾਰ੍ਹਵਾਂ ਸਾਲ ਹੈ ਕਿ ਤੁਸੀਂ ਕੈਂਪ ਲਾ ਰਹੇ ਹੋ।
ਜੀ ਜੀ
ਹਰ ਵਾਰੀ ਆ ਕੇ ਤੁਸੀਂ ਪਿੰਡ ਜਿਹੜੇ ਪੰਜਾਬ ਦੇ ਕੋਈ ਨਾ ਕੋਈ ਇਲਾਕਾ ਲੱਭ ਕੇ ਉੱਥੇ ਅੱਖਾਂ ਦਾ ਕੈਂਪ ਲਾਉਂਦੇ ਹੋ ਔਰ ਹਜ਼ਾਰਾਂ ਲੋਕਾਂ ਨੂੰ ਉਹਦਾ ਬੈਨੀਫਿਟ ਮਿਲ ਚੁੱਕਿਆ ਹੈ।
ਜੀ ਜੀ ਜੀ।
ਇੱਕ ਦੱਸੋਗੇ ਇਹਦੀ ਸ਼ੁਰੂਆਤ ਕਿਵੇਂ ਹੋਈ?
ਉਹਦੀ ਸ਼ੁਰੂਆਤ ਇੱਦਾਂ ਹੋਈ ਆ, ਉਦੋਂ ਮੈਨੂੰ ਪੁੱਛਿਆ, ਉਦੋਂ ਅਸੀਂ ਨਾ ਜਲੰਧਰ ਦੇ ਵਿੱਚ ਕਿਸੇ ਦੇ ਘਰ ਗਏ ਸੀਗੇ। ਘਰ ਉਹਨਾਂ ਜਿੱਦਾਂ ਹੀ ਦੱਸਦੇ ਆ ਢਿੱਠਾ ਸੀਗਾ, ਅਸੀਂ ਗਏ ਸੀਗੇ ਘਰ ਬਣਾਉਣ। ਤਾਂ ਜਦੋਂ ਇੱਦਾਂ ਬੈਠੇ ਸੀਗੇ ਤਾਂ ਉਹਨਾਂ ਦੀ ਜਿਹੜੀ ਇੱਕ ਛੋਟਾ ਜਿਹਾ ਰੂਮ ਸੀਗਾ ਉੱਧਰ, ਉੱਥੋਂ ਹਾਕ ਮਾਰੀ। ਤਾਂ ਜਦੋਂ ਹਾਕ ਮਾਰੀ ਤਾਂ ਉਹ ਭਾਈਆ ਸੀਗਾ ਸਿਆਣਾ, ਤਾਂ ਉਹਨੇ ਆਪਣੇ ਪੋਤੇ ਨੂੰ ਹਾਕ ਮਾਰੀ, ਪੋਤਾ ਗਿਆ ਤਾਂ ਉਹਨੂੰ, ਤਾਂ ਪੋਤੇ ਨੇ ਬਾਂਹ ਫੜ ਕੇ ਨਾ ਭਾਈ ਨੂੰ ਇੱਦਾਂ ਲਈ ਜਾਂਦਾ ਇੱਧਰ ਨੂੰ। ਮੈਂ ਕਿਹਾ ਕਿੱਥੇ? ਕਹਿੰਦੇ ਟੌੜ ਚੱਲਿਆ। ਮੈਂ ਕਿਹਾ ਕਿਉਂ? ਕਹਿੰਦੇ ਇਹਨਾਂ ਨੂੰ ਪਾਰਸ਼ਲੀ ਦੀਂਹਦਾ ਨਹੀਂ। ਤਾਂ ਮੈਂ ਕਿਹਾ ਤੁਹਾਡੇ ਕੋਲ ਆਪਰੇਸ਼ਨ ਹੀ ਕੁਛ ਵੀ ਆ? ਉਹ ਕਹਿੰਦੇ ਇਹਨਾਂ ਦੇ ਦੂਜਾ ਲੈਂਸ ਪੈਣੇ ਆ ਤੇ ਸਾਡੇ ਕੋਲ ਪੈਸੇ ਹੈ ਨਹੀਂ। ਤਾਂ ਮੈਂ ਕਿਹਾ ਕਿੰਨੇ ਕੁ ਦੇ? ਉਹਨੇ ਦੱਸਿਆ ਵੀ ਇੰਨੇ ਪੈਸੇ ਨਹੀਂ ਲੱਗਦੇ। ਤਾਂ ਉੱਥੋਂ ਫਿਰ ਮੈਂ ਸੋਚਿਆ, ਉਹ ਨਹੀਂ ਹੈ ਨਾ, ਜਦੋਂ ਪੋਤਾ ਨਹੀਂ ਸੀਗਾ ਉੱਥੇ, ਘਰ ਦੇ ਨਹੀਂ ਹੁੰਦੇ, ਤਾਂ ਜਦੋਂ ਵਾਸ਼ਰੂਮ ਜਾਣਾ ਸੀਗਾ, ਉਹਨੇ ਕੰਧ ਦੇ ਵਿੱਚ ਕੁੰਡੀਆਂ ਲਾਈਆਂ ਸੀਗੀਆਂ। ਉਹ ਉਹ ਕੰਧ ਦੇ ਵਿੱਚ ਲੋਹਾ ਲਾਇਆ, ਉਹ ਫਿਰ ਜਲ ਫੜ ਫੜ ਕੇ ਨੇ ਜਾਂਦੇ ਸੀਗੇ ਤੇ ਉਹ ਰੀਲੀ ਕਾਫੀ ਪਾਰਸ਼ਲੀ ਸੀਗੇ ਬਲਾਈਂਡ। ਤਾਂ ਮੈਂ ਕਿਹਾ ਚਲੋ ਪਹਿਲਾਂ ਇਹਨਾਂ ਦਾ ਆਪਰੇਸ਼ਨ ਕਰਾਉਂਦੇ ਆ। ਫਿਰ ਪਹਿਲਾਂ ਅਸੀਂ ਉਹਨਾਂ ਆਪਰੇਸ਼ਨ, ਉੱਥੋਂ ਫਿਰ ਮੈਨੂੰ ਥੋੜ੍ਹਾ ਜਿਹਾ ਲੱਗਾ ਫਿਰ ਸਾਨੂੰ ਉਹ ਤੋਂ ਹੋਏ ਉਹ ਦੇਖ ਕੇ ਜਦੋਂ ਉਹਨਾਂ ਦਾ specially when they holding hooks, ਜੋ ਕਹਿੰਦੇ ਨਹੀਂ ਹੁੰਦਾ ਨਾ, ਉਹ ਮੈਨੂੰ ਬੜਾ ਹੋਰ ਤਰ੍ਹਾਂ ਅਜੀਬ ਜਿਹਾ ਲੱਗਾ ਵੀ ਇਸ ਉਮਰੇ ਆ ਕੇ ਵਿਚਾਰੇ ਨੂੰ ਕੰਮ ਕੁਮ ਕਿੰਨਾ ਹਾਰਡ ਕੀਤਾ ਹੋਊਗਾ, ਤਾਂ ਹੁਣ ਪਾਰਸ਼ਲੀ ਬਲਾਈਂਡ ਆ।
ਇਨਸਪਾਇਰ ਤੁਸੀਂ ਉੱਥੋਂ ਹੋਏ ਹੋ ਲਾਈਫ ਜਰਨੀ ਦੇਖ ਕੇ।
ਉੱਥੋਂ ਉਹਨਾਂ ਦਾ ਆਪਰੇਸ਼ਨ ਕਰਾ ਕੇ ਫਿਰ ਮੈਂ ਸੋਚਿਆ ਚਲੋ ਇਹ ਵੀ ਚੰਗੀ ਚੀਜ਼ ਅੱਖਾਂ ਦੇਣੀਆਂ ਕਿਸੇ ਨੂੰ ਵੀ, ਮਹਾਰਾਜ ਉਹ ਤਾਂ ਮਹਾਰਾਜ ਜੀ ਦੇਣੇ ਆ ਜਿੱਦਾਂ। ਚਲੋ ਆਪਾਂ ਕਾਫੀ ਉੱਥੋਂ ਪਹਿਲਾਂ ਥੋੜ੍ਹਾ ਥੋੜ੍ਹਾ ਸੀਗਾ, ਹੁਣ ਤੁਹਾਡੇ ਸਾਹਮਣੇ ਕਾਫੀ ਹਾਈ ਲੈਵਲ 'ਤੇ ਹੁਣ ਉੱਥੇ ਧੂਰੀ ਵੀ ਤੁਹਾਨੂੰ ਪਤਾ you know.
ਆ ਧੂਰੀ ਤੁਸੀਂ ਸ਼ਿਲਪਾ ਸ਼ੈਟੀ ਵੀ ਬੁਲਾਏ ਨੇ ਉੱਥੇ, ਉਹਦਾ ਉਹਦਾ ਕੀ ਸਬੱਬ ਬਣਿਆ?
ਜੀ ਜੀ
ਕੋਈ ਖਾਸ ਫਰਮਾਇਸ਼ ਕੀਤੀ ਕਿਸੇ ਨੇ ਕਿ ਫਿਲਮ ਐਕਟਰਸ ਆਣੀ ਚਾਹੀਦੀ?
ਹਾਂਜੀ, ਉਹ ਉਹ ਵੀ ਇੱਦਾਂ ਹੋਈ ਸੀਗੀ, ਜਦੋਂ ਅਸੀਂ ਉੱਥੇ ਪਿੰਡਾਂ ਦੇ ਵਿੱਚ ਘੁੰਮਦੇ ਸੀਗੇ, ਉਸ ਵੇਲੇ ਸਾਨੂੰ ਉਹਨਾਂ ਨੂੰ ਪਤਾ ਸੀਗਾ ਜਿਹੜੇ ਉੱਥੇ ਦੇ ਯੰਗ ਸੀਗੇ ਜਾਂ ਸਾਰੇ ਪਿੰਡ ਲੋਕੀ ਸੀਗੇ ਵੀ ਅੱਗੇ ਇਹ ਕੈਂਪਾਂ 'ਤੇ ਬਿੰਨੂ ਢਿੱਲੋਂ ਜੀ ਨੂੰ, ਦੇਵ ਗੌੜ ਜੀ ਨੂੰ, ਟ੍ਰੇਡ ਖਲੀ ਅਸੀਂ ਲਿਜਾ ਚੁੱਕੇ ਸੀਗੇ। ਤਾਂ ਉਹਨੇ ਫਿਰ ਮੈਨੂੰ ਕਿਹਾ ਅੱਗੇ ਤੁਸੀਂ ਲਿਆਉਣੇ, ਜਦੋਂ ਸਾਡੇ ਕੋਲ ਕਦੇ ਜ਼ਿੰਦਗੀ ਵਿੱਚ ਸਮਾਂ ਨਹੀਂ ਹੋਣਾ ਕਿਸੇ ਐਕਟਰ ਨੂੰ ਦੇਖਣ ਦਾ, you know ਅਸੀਂ ਇੰਨੇ ਗਰੀਬ ਹਾਂ, ਅਸੀਂ ਤਾਂ ਕੰਮ ਤੋਂ ਘਰ, ਕੰਮ ਤੋਂ ਘਰ, you know ਉਹ ਵਾਈਸ।
ਓਕੇ,
ਤਾਂ ਫਿਰ ਮੈਂ ਸੋਚਿਆ ਯਾਰ ਚਲੋ ਇੰਨਾ ਕੁਛ ਕਰਦੇ ਹਾਂ, ਫਿਰ ਇਹਨਾਂ ਦੇ ਵੀ ਚਲੋ ਖੁਆਇਸ਼ ਪੂਰੀ ਕਰ ਦਈਏ। ਤਾਂ ਫਿਰ ਮੈਂ ਕਿਹਾ ਚਲੋ ਆਪਣੇ ਪੰਜਾਬੀ ਤਾਂ ਠੀਕ ਹੈ, ਹੁਣ ਬੰਬੇ ਚੱਲਦੇ ਹਾਂ।
ਤੇ ਜਦੋਂ ਬੰਬੇ ਫਿਰ ਆਪਣੇ ਅ, ਨਵਜੋਤ ਜੀ ਆ, ਔਲਖ ਸਾਹਿਬ ਜੀ, ਤੇ ਉਹਨਾਂ ਨੇ ਜਦੋਂ ਗੱਲਬਾਤ ਸ਼ੁਰੂ ਕੀਤੀ, ਉਹਨਾਂ ਨੇ ਜੋ ਦੱਸਿਆ ਨਾ ਇੱਦਾਂ ਦਾ ਵੀ ਅੱਖਾਂ ਦਾ ਕੰਮ ਲਾਉਣਾ ਸੀ, ਸਮਾਨ ਵੀ ਇੱਦਾਂ ਦੇਣਾ ਆ, ਉਹਨੇ ਇੱਕਦਮ ਹਾਂ ਕਰਤੀ, which was very very good you know ਅੱਜ ਕੱਲ੍ਹ ਸਮੇਂ ਦੇ ਵਿੱਚ ਬਾਲੀਵੁੱਡ ਬਾਲੀਵੁੱਡ ਸਟਾਰ ਆਉਂਦੇ ਆ ਜਾਂ ਗੋਲਡ ਪ੍ਰਮੋਸ਼ਨ ਕਰਨ ਨੂੰ ਜਾਂ ਕੋਕ ਦੀ ਪ੍ਰਮੋਸ਼ਨ ਕਰਨ ਨੂੰ, ਸਾਰਾ ਕੁਛ, ਪਰ ਜੋ ਕੁਛ ਉਹਨੇ ਨਾ ਇੱਕਦਮ ਸਾਨੂੰ ਕਹਿਤਾ ਮੈਂ ਗਰੀਬਾਂ ਲਈ ਪਹੁੰਚੀ, ਉਦਘਾਟਨ ਮੈਂ ਕਰੂੰਗੀ, ਉਹ ਬਹੁਤ ਵੱਡੀ ਗੱਲ ਸੀ ਸਾਡੇ ਲਈ। ਤਾਂ ਦੇਖੋ ਹੁਣ ਕਿੰਨੇ ਉਹ ਨਹੀਂ ਖੁਸ਼ ਹੋਣਾ, ਉਦੋਂ ਵੀ ਬਹੁਤ ਫੋਟੋ ਦੇਖਦੇ ਸੀਗੇ।
ਤੇ ਪਿੰਡ ਵਾਲਿਆਂ ਨੇ ਕਿਹਾ ਵੀ ਪਿੰਡ 'ਚ ਵੀ ਸ਼ਿਲਪਾ ਸ਼ੈਟੀ ਲੈ ਕੇ ਆਓ, ਤੁਸੀਂ ਸੀਐਮ ਦੀ ਉੱਥੇ ਕਨਸਟੀਟੂਐਂਸੀ ਜਾ ਕੇ ਉੱਥੇ ਲੈ ਕੇ ਜਾ ਰਹੇ ਹੋ।
ਇਹ ਇੱਥੇ ਹੈ ਨਾ ਕਰਕੇ ਆਪਾਂ ਬਹੁਤ ਕੁਛ ਕੀਤਾ ਆ, ਬਹੁਤ ਇੱਜ਼ਤ ਮਾਣ ਮਿਲਦਾ ਆ, ਇੱਦਾਂ ਦੀ ਕੋਈ ਅਸੀਂ ਗੱਲੇ ਨਹੀਂ ਛੱਡੀ ਦੀ।
नमस्कार, सत श्री अकाल। फोर्टेल ग्रुप यूके के फाउंडर सुरिंदर सिंह निज्जर जी हर साल की तरह इस साल उनतीस जुलाई को पंजाब के धूरी संगरूर में आई कैंप लगा रहे हैं, जिसमें free eye checkups, lens operation कराए जाएंगे। इस कैंप में डिसेबल लोगों को फ्री व्हील चेयर्स, तो इसका पूरा पूरा फायदा उठाइए।
ਉਹ ਇੱਕ ਬਚਪਨ 'ਚ ਕਹਾਣੀ ਸੁਣੀ ਸੀ, ਅਲਾਦੀਨ ਦਾ ਚਿਰਾਗ ਰਗੜਿਆ ਤੇ ਕੁਝ ਮੰਗਿਆ ਤੇ ਜਿੰਨ ਬਾਹਰ ਆ ਗਿਆ। ਇਸ ਪਿੰਡ ਦੇ ਲੱਗਦਾ ਤੇ ਜਿੰਨ ਤੁਸੀਂ ਬਣੇ ਹੋਏ ਹੋ, ਜੋ ਫਰਮਾਇਸ਼ ਕਰਦੇ ਤੁਸੀਂ ਕਹਿੰਦੇ ਹੋ ਲਿਆਓ ਪੂਰੀ ਕਰ ਦਿੰਦੇ ਆ।
ਜੀ। ਉਹ ਤੁਹਾਡੇ ਸਾਹਮਣੇ ਸੀਗਾ, ਇਹ ਆਪਾਂ ਜਿੰਨੀ ਨਹੀਂ ਕਿਹਾ ਆਪਾਂ ਸਾਰਾ ਕਰ ਹੀ ਦੇਣਾ ਤਕਰੀਬਨ। ਇਹਨੂੰ ਲੱਡਾਂ ਨੂੰ ਕਰਨਾ।
ਨਹੀਂ, ਮੈਂ ਜਿੰਨ ਤੁਹਾਨੂੰ ਪੋਜ਼ਿਟਿਵ ਵੇ ਨਾਲ ਕਹਿ ਰਿਹਾ ਕਿ ਜਿਵੇਂ ਉਹ ਇੱਕ ਜਿੰਨੀ ਵਾਲਾ ਕੰਮ ਹੁੰਦਾ ਕਿ ਤੁਸੀਂ ਕੋਈ ਵੀ ਬੰਦਾ ਕੁਝ ਕਹਿ ਰਿਹਾ ਤੇ ਤੁਸੀਂ ਖੁਆਇਸ਼ ਪੂਰੀ ਕਰ ਰਹੇ ਹੋ।
ਜੀ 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 ਜੀ
ਮੈਂ ਵੀ ਦੇਖ ਰਿਹਾ ਸੀ ਕੁਝ ਬੱਚੀਆਂ ਆਈਆਂ ਸੀ, ਕਹਿ ਰਹੀਆਂ ਸੀ ਕਿ ਤੀਆਂ ਦਾ ਮੇਲਾ ਕਰਾਉਣਾ ਇੱਥੇ, ਤੁਸੀਂ ਕਿਹਾ ਇੱਕ ਸ਼ਰਤ ਜੇ ਸਾਰਾ ਪਿੰਡ ਇਕੱਠਾ ਮਿਲ ਕੇ ਮਿਲਾਓਗੇ, ਕਿਉਂਕਿ ਇੱਥੇ ਹਰ ਮਹੱਲੇ ਦਾ ਵੱਖਰਾ ਹੁੰਦਾ ਹੈ।
ਜੀ ਜੀ ਹਾਂਜੀ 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 ਜੀ ਹਾਂਜੀ ਉਹ ਬਿਲਕੁਲ, ਹਾਂਜੀ ਹਾਂਜੀ। ਨਹੀਂ, ਉਹ ਗਰੀਕ ਆ ਗਿਆ, ਉਹਨੇ ਆਪਾਂ ਨੂੰ ਵੀਹ ਹਜ਼ਾਰ ਕਿਹਾ ਸੀ, ਮੈਂ ਕਿਹਾ ਪੰਜਾਹ ਹਜ਼ਾਰ ਲਓ ਪਰ ਕਰੋ ਇਕੱਠੇ।
ਸੋ ਤੁਹਾਡਾ ਖੂਬਸੂਰਤ ਪਿੰਡ ਦੀਆਂ ਖੂਬਸੂਰਤ ਗਲੀਆਂ, ਤੇ ਮੈਂ ਦੇਖ ਰਿਹਾ ਉੱਨੀ ਸੌ ਉਣਾਸੀ ਦਾ ਘਰ ਹੈ, ਤੁਸੀਂ ਸ਼ਾਇਦ ਤਿੰਨ ਸਾਲ ਉਮਰ ਸੀ ਤੁਹਾਡੀ।
ਜੀ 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 ਆਹ ਦੇਖ ਲਓ, ਤੇ ਆਹ ਤਿੰਨ ਸਾਲ ਪਹਿਲਾਂ ਅਸੀਂ ਗਏ ਸੀਗੇ ਉੱਥੇ, ਬਾਅਦ 'ਚ ਬਣਿਆ ਆ। ਉਸ ਉਹ ਫੀਲਿੰਗ ਹੀ ਹੋਰ ਸੀਗੀ you know ਚਲੋ ਬੰਦਾ ਕਹਿੰਦਾ ਪ੍ਰੋਗਰੈਸ ਕਰਨਾ ਚਾਹੀਦਾ ਹਰੇਕ ਪਿੰਡ ਨੂੰ, ਸਾਰਾ ਕੁਛ ਆ, ਪਰ ਉਹ ਜਿਹੜਾ ਹੋ ਰਿਹਾ ਸੀਗਾ ਇਹਨਾਂ ਦਾ।
ਸੋ ਮੈਂ ਦੇਖ ਰਿਹਾ ਕਿ ਪਿੰਡ ਦੇ ਬਹੁਤ ਸਾਰੇ ਲੋਕ ਜਿਹੜੇ ਆ ਉਹ ਮਾਲੀ ਮਦਦ ਮੰਗਦੇ ਆ।
ਜੀ ਹਾਂਜੀ
ਤੁਹਾਨੂੰ ਲੱਗਦਾ ਨਹੀਂ ਕਿ ਕੁਝ ਅਜਿਹਾ ਕੁਝ ਕੀਤਾ ਜਾਵੇ ਕਿ ਕੋਈ ਆਪਣਾ ਜੌਬਸ ਕ੍ਰੀਏਟ ਕੀਤੀਆਂ ਜਾਣ ਪਿੰਡਾਂ 'ਚ ਤਾਂ ਕਿ ਇਹਨਾਂ ਨੂੰ ਇੰਪਾਵਰ ਕੀਤਾ ਜਾਵੇ?
ਹਾਂਜੀ। ਜਦੋਂ ਕੱਲ੍ਹ ਅਸੀਂ ਧੂਰੀ ਸੀਗੇ ਨਾ, ਉਸ ਲਈ ਇਹ ਮਸਲੇ ਬਾਰ-ਬਾਰ ਹੁੰਦੀ ਸੀ ਪ੍ਰੋਬਲਮ ਇੱਧਰ, ਜਿੱਦਾਂ ਆਪਣੇ ਪਿੰਡ ਆ ਉੱਥੇ ਬਹੁਤ ਸੀਗੇ, ਬਹੁਤ ਜ਼ਿਆਦਾ ਲੇਡੀਜ਼ ਜਾਂ ਸਿਆਣੇ ਜਿਹੜੇ ਆ, ਇਹਨਾਂ ਕੋਲ ਹੈ ਨਹੀਂ ਕੋਈ ਤਾਂ ਤਾਂ ਉਹਨਾਂ ਵੀ ਮੈਂ ਫਿਰ ਮੈਂ ਮੈਂ ਕਿਹਾ ਦੇਖੋ, ਅਸੀਂ ਅਸੀਂ ਇੰਨਾ ਕੁ ਕੁਛ ਕਰ ਸਕਦੇ ਹਾਂ, ਜਿਹੜੀ ਗਵਰਨਮੈਂਟ ਆ ਇਹਨਾਂ ਨੂੰ ਕੋਈ ਨਾ ਕੋਈ ਟੈਕਸ ਰਿਲੀਫ ਕੁਛ ਕੁਛ ਦੇਣਾ ਚਾਹੀਦਾ, ਜਿਹੜੀ ਬਾਹਰੋਂ ਆ ਕੇ ਇੱਥੇ ਬਿਜ਼ਨਸ ਕਰਨ, ਜਿਵੇਂ ਹਿਮਾਚਲ ਵਿੱਚ ਆ ਥੋੜ੍ਹਾ ਟੈਕਸ ਵਗੈਰਾ ਇੱਦਾਂ ਕੁਛ ਨਾ ਕੁਛ ਤਾਂ ਇਹਨਾਂ ਗਵਰਨਮੈਂਟ ਨੂੰ ਆਫਰ ਕਰਨਾ ਚਾਹੀਦਾ।
ਹਾਂਜੀ ਜੀ।
ਇੰਡਸਟਰੀ ਕੋਈ ਨਾ ਕੋਈ ਤਾਂ ਹੀ ਆਊਗੀ ਜੇ ਕੁਛ ਨਾ ਕੁਛ ਅਸੀਂ ਉਹਨਾਂ ਨੂੰ ਆਫਰ ਕਰਾਂਗੇ। ਪੰਜਾਬ ਦੇ ਵਿੱਚ ਕੋਈ ਵੱਡੀ ਇੰਡਸਟਰੀ ਲਿਆਓ, ਜੇ ਲੋਕਾਂ ਨੂੰ ਕੰਮ ਮਿਲੂਗਾ, ਸਾਰਾ ਕੁਛ ਹੈ ਨਾ। ਹਾਲੇ ਕੋਈ ਚੀਜ਼ ਨਹੀਂ ਦਿਸ ਰਹੀ ਜਿਹੜੀ ਹੁਣ ਇਹਨੂੰ ਵੀ ਢਾਈ ਸਾਲ ਹੋ ਗਏ ਆ ਵੀ ਐਕਚੁਅਲੀ ਕੋਈ ਨਾ ਕੋਈ ਜਿਹੜੇ ਨਿਆਣੇ ਬਾਹਰ ਜਾਂਦੇ ਉਹ ਕਿੱਦਾਂ ਸਟਾਪ ਹੋ ਸਕਦੇ ਆ।
ਮੇਰਾ ਅਗਲਾ ਸਵਾਲ ਇਹ ਸੀ ਕਿ ਲੱਖਾਂ ਬੱਚੇ ਜਿਹੜੇ ਪੰਜਾਬੀਆਂ ਦੇ ਉਹ ਬਾਹਰ ਜਾ ਰਹੇ।
ਜੀ। ਜੀ।
ਇੱਕ ਤੁਹਾਡਾ ਵੇਲਾ ਸੀ, ਉਦੋਂ ਹਾਲਾਤ ਹੋਰ ਸੀਗੇ, ਲੇਕਿਨ ਹੁਣ ਜਿਸ ਹਿਸਾਬ ਨਾਲ ਜਾ ਰਿਹਾ ਹੈ ਔਰ ਵਾਪਸ ਵੀ ਤੁਸੀਂ ਵਾਪਸ ਆ ਰਹੇ ਹੋ, ਲੇਕਿਨ ਆਹ ਜਨਰੇਸ਼ਨ ਜਿਹੜੀ ਉਹ ਕਹਿੰਦੇ ਅਸੀਂ ਵਾਪਸ ਹੀ ਨਹੀਂ ਆਉਣਾ।
ਜੀ ਜੀ, ਬਿਲਕੁਲ ਸਹੀ ਗੱਲ ਹੈ। ਹਾਂਜੀ, ਯਾ
ਬੜਾ ਖਤਰਨਾਕ ਟ੍ਰੈਂਡ ਹੈ, ਕਿਉਂਕਿ ਪੰਜਾਬ ਦੀ ਡੈਮੋਗ੍ਰਾਫੀ ਚੇਂਜ ਹੋ ਜਾਏਗੀ।
ਯਾ, ਹਾਂਜੀ
ਪੰਜਾਬ 'ਚ ਬਾਹਰ ਦੇ ਲੋਕਾਂ ਦੀ ਗਿਣਤੀ ਜ਼ਿਆਦਾ ਵੱਧ ਜਾਏਗੀ, ਪੰਜਾਬੀ ਖਤਮ ਹੋ ਜਾਣਗੇ, ਘਟ ਜਾਣਗੇ।
ਜੀ ਜੀ ਨਹੀਂ, they not getting work at all. And ਉਹ ਉਹਦਾ ਕੀ ਆ, ਹੁਣ ਕੰਮ ਤਾਂ ਨਹੀਂ ਤਾਂ ਜਿਹੜੇ ਉਹਨਾਂ ਦੀ ਵੇਜਸ ਆ, ਉਹ ਇਸ ਵੇਲੇ ਉਹ ਜਿੱਦਾਂ ਮੈਨੂੰ ਪਤਾ, ਮੈਂ ਆਪਣੀ ਪਰਸਨਲੀ ਜਿੱਦਾਂ ਮੈਨੂੰ ਪਤਾ ਲੱਗਾ, ਐਕਸਪਲੋਇਟ ਹੋ ਰਹੇ ਆ। ਜੇ ਰੱਖ ਲਓ ਵੀ ਇੱਕ ਸੌ ਪੱਚੀ ਤੀਹ ਪਾਉਂਡ ਦਿਹਾੜੀ ਦੇ ਆ ਜਿਹੜੇ ਮਿਲਦੇ ਉਹਨਾਂ ਨੂੰ, ਤਾਂ ਜਿਹੜੇ ਲੋਕ ਨੂੰ ਐਡਵਾਂਟੇਜ ਟੇਕ ਕਰਦੇ ਆ, ਉਹ ਪੰਜਾਹ ਚਾਲੀ ਪਾਉਂਡ ਦੀ ਦਿਹਾੜੀ ਦੇ ਦਿੰਦੇ ਆ। ਇਹ ਮ- ਆਪਣੇ ਮੁੰਡੇ ਜਿਹੜੇ ਕਿਤੇ ਬੈਠੇ ਹੋਈਏ, ਉਹ ਦੱਸਦੇ ਆ। ਮੈਂ ਕਿਹਾ ਯਾਰ ਕਮਾਲ ਦੀ।
ਮਤਲਬ ਫਾਈਨੈਂਸ਼ੀਅਲੀ ਐਕਸਪੋਰਟ ਐਕਸਪਲੋਇਟ ਹੋ ਰਹੇ, ਆਪਣੀ ਗਰਲਸ ਨੂੰ ਉੱਥੇ ਬੜਾ ਐਕਸਪਲੋਇਟ ਕਰ ਰਹੇ।
ਜੀ
ਕੈਨੇਡਾ ਦੀ ਗੱਲ ਕਰੀਏ, ਉੱਥੇ ਬੱਚਿਆਂ ਕੋਲ ਕੰਮ ਹੀ ਨਹੀਂ ਹੈ।
ਹਾਂਜੀ ਹਾਂਜੀ ਬਿਲਕੁਲ
ਘਰੋਂ ਮਾਂ-ਬਾਪ ਨੇ ਪੈਸੇ ਲਾ ਕੇ ਭੇਜਤਾ ਉਹਨਾਂ ਨੂੰ, ਠੀਕ ਹੈ, ਉਹ ਕਿਸ ਮੂੰਹ ਨਾਲ ਵਿਚਾਰੇ ਵਾਪਸ ਆਉਣ, ਉਹਨਾਂ ਦਾ ਦਿਲ ਨਹੀਂ ਕਰਦਾ ਕਿ ਮਾਂ-ਬਾਪ ਨੂੰ ਕੀ ਦੱਸਣ, ਲੇਕਿਨ ਉੱਥੇ ਬੜੇ ਮਜਬੂਰ ਹੋ ਕੇ ਹਾਲਾਤ ਬਹੁਤ ਖਰਾਬ ਨੇ।
ਜੀ ਜੀ
ਕੁਝ ਮੈਸੇਜ ਵੀ ਦੇਣਾ ਚਾਹੋਗੇ ਇਹਨਾਂ ਯੂਥ, ਕਿਉਂਕਿ ਇੱਕ ਤੁਹਾਡੀ ਮਿਸਾਲਾਂ ਨੇ, ਤੁਸੀਂ ਜਿਸ ਵੇਲੇ ਗਏ ਉਹ ਹਾਲਾਤ ਹੋਰ ਸੀਗੇ, ਲੇਕਿਨ ਹੁਣ ਤਾਂ ਦੇਸ਼ ਹੀ ਤਰੱਕੀ ਬਹੁਤ ਕਰ ਗਿਆ, ਫਿਫਥ ਲਾਰਜੈਸਟ ਇਕਨੋਮੀ ਹੈ, ਇੱਥੇ ਬਹੁਤ ਸਾਰੇ ਸਕੋਪ ਬਣ ਗਏ ਆ।
ਜੀ ਬਿਲਕੁਲ ਬਹੁਤ ਸਾਰੇ ਜੀ। ਜੀ ਜੇ ਤੁਸੀਂ ਸੋਚੋ ਵੀ ਜੇ ਪੱਚੀ ਤੀਹ ਲੱਖ ਹੁਣ ਜਿੱਦਾਂ ਮੈਂ ਸੁਣਦਾ ਲਾ ਕੇ ਜਾਂਦੇ ਆ, ਉਹਨਾਂ ਇੱਥੇ ਬੈਟਰ ਨਹੀਂ ਵੀ ਇੱਥੇ ਕੋਈ ਨਾ ਬਿਜ਼ਨਸ ਕਰ ਲਓ, ਕੋਈ ਨਾ ਕੋਈ ਤਰੀਕਾ ਹੈ। ਇੱਥੇ ਓਪਰਚੁਨਿਟੀ ਤਾਂ ਇੱਥੇ ਹੈਗੇ ਜੀ, if you want to do something. ਇੰਨੇ ਪੈਸੇ ਲਾ ਕੇ ਤੁਸੀਂ ਜਾਣਾ ਉੱਥੇ ਨੂੰ, ਇਹ ਤਾਂ ਠੀਕ ਨਹੀਂ ਲੱਗਦਾ ਵੀ ਉੱਥੇ ਜਾ ਕੇ ਕੰਮ ਹੈ ਨਹੀਂ। ਸੋ ਇਹਨਾਂ ਓਬਰਾਏ 'ਚ ਵੀ ਆਪਣੇ ਜਿੱਦਾਂ ਤੁਸੀਂ ਦੱਸਿਆ, ਮੇਰੇ ਨੋਨ ਨੇ ਕਾਫੀ ਫਰੈਂਡ ਆ ਮੇਰੇ, ਤਾਂ ਉਹ ਦੇਖ ਲਓ ਤੁਸੀਂ, ਉਹ ਵੀ ਹਰੇਕ ਵਾਰੀ ਕਹਿੰਦੇ ਆ ਵਿਦਆਊਟ ਵਰਕ ਪਰਮਿਟ ਵਗੈਰਾ ਕੁੜੀਆਂ ਨੂੰ, ਸਪੈਸ਼ਲੀ ਕੁੜੀਆਂ ਨੂੰ ਨਾ ਭੇਜੋ, ਪਰ ਹਾਲੇ ਵੀ ਨਹੀਂ ਹਟਦੇ। ਅਸੀਂ ਦੇਖਦੇ ਹੁਣ ਵੀ ਜਾ ਰਹੇ ਆ। ਜਦ ਬਾਰ-ਬਾਰ ਸਾਡੇ ਅਸੀਂ ਦੱਸਦੇ ਹਾਂ ਤੁਸੀਂ ਨਾ ਇਹ ਕੰਮ ਕਰੋ, ਇੱਥੇ ਲਾਓ ਸਾਰਾ ਕੁਝ ਪੈਸੇ। ਹਾਂਜੀ
ਪੰਜਾਬ 'ਚ ਬੜਾ ਫੈਸ਼ਨ ਬਣ ਗਿਆ ਕਿ ਪੰਜਾਬੀ ਬੋਲਣਾ ਹੀ ਲੋਕਾਂ ਨੂੰ ਲੱਗਦਾ ਹੈ ਕਿ ਪਤਾ ਨਹੀਂ ਅਸੀਂ ਗਵਾਰ ਹਾਂ। ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਤੁਸੀਂ ਤੇ ਨੌ ਸਾਲ ਦੀ ਉਮਰ ਚਲੇ ਗਏ, ਪੰਜਾਬੀ ਉੱਥੇ ਜਾ ਕੇ ਫਿਰ ਵੀ ਬੋਲਦੇ ਰਹੇ, ਸੱਠ ਸਾਲ ਉੱਥੇ ਰਹਿਣ ਤੋਂ ਬਾਅਦ ਵੀ, ਜਿੰਨੇ ਵੀ ਸਾਲ ਤੁਹਾਨੂੰ ਹੋ ਗਏ ਆ, ਪੰਜਾਹ ਸੱਠ ਸਾਲ, ਉਹਦੇ ਬਾਵਜੂਦ ਪੰਜਾਬੀ ਬੋਲ ਰਹੇ ਹੋ।
ਜੀ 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 ਜੀ
ਇੱਥੇ ਤੇ ਪੰਜਾਬੀ ਮਾਂ ਬੋਲੀ ਨਾਲ ਪਿਆਰ ਕਰਕੇ ਰਾਜੀ ਨਹੀਂ ਕੋਈ।
ਜੀ ਹਾਂਜੀ, ਉਹ ਥੋੜ੍ਹੇ ਜਿਹਾ ਤਾਂ ਗਵਰਨਮੈਂਟ ਸਕੂਲਾਂ ਦਾ ਵੀ ਹੈ ਨਾ, ਜਦੋਂ ਇੰਗਲਿਸ਼ ਹੁਣ ਸਕੂਲ ਲੱਗੇ ਸਾਰਾ ਕੁਝ ਕਰਦੇ ਆ, ਤਾਂ ਉੱਥੋਂ ਘਰੋਂ ਤਾਂ ਘਰ ਉਹਦਾ ਬੇਸਿਕਲੀ ਘਰੋਂ ਸਟਾਰਟ ਹੁੰਦਾ ਸਾਰਾ ਕੁਛ। ਜੇ ਤੁਸੀਂ ਪੰਜਾਬੀ ਬੋਲਦੇ ਆ, ਵਿੱਚ ਬੋਲਣੀ ਚਾਹੀਦੀ ਵੀ ਆ ਆਪਣੇ ਪੰਜਾਬ ਵਿੱਚ ਆਪਾਂ ਕੁਛ ਵੀ ਹੋਵੇ, ਤਾਂ ਜਿਹੜੇ ਇੰਗਲਿਸ਼ ਸਕੂਲ ਖੁੱਲ੍ਹੇ ਹੋਏ ਸਾਰਾ ਕੁਛ ਆ, ਉਹ ਹੁਣ ਦੱਸੋ ਜੇ ਦੁਨੀਆ ਸਾਰੀ ਇੰਗਲਿਸ਼ ਬੋਲਦੀ ਆ, ਤੁਸੀਂ ਨਿਆਣੇ ਨੂੰ ਆਪਣੀ ਤਰੱਕੀ ਕਰਾਉਣੀ ਚਾਹੁੰਦੇ ਆ, ਇਸ ਇੰਗਲਿਸ਼ ਪੰਜਾਬੀ ਤਾਂ ਇੱਦਾਂ ਪੰਜਾਬੀ ਬੋਲ ਕੇ ਨਹੀਂ, ਪਰ ਫਿਰ ਵੀ ਆਪਣੀ ਮਾਂ ਬੋਲੀ ਜ਼ਰੂਰ ਯਾਦ ਰੱਖਣੀ ਚਾਹੀਦੀ ਆ।
ਮਾਂ ਬੋਲੀ ਨੂੰ ਵਿਸਾਰਨਾ ਚਾਹੀਦਾ, ਠੀਕ ਹੈ, ਇੰਗਲਿਸ਼ ਵਰਲਡ ਲੈਂਗੁਏਜ ਹੈ, ਉਹ ਵੀ ਹੋਣੀ ਚਾਹੀਦੀ ਹੈ।
ਬਿਲਕੁਲ। ਜੀ ਹਾਂਜੀ
ਅਸੀਂ ਵਾਪਸ ਘੁੰਮ ਕੇ ਤੁਹਾਡੇ ਉੱਥੇ ਆ ਗਏ ਜਗ੍ਹਾ ਤੇ ਜਿੱਥੇ ਬਚਪਨ 'ਚ ਖੇਡਦੇ ਰਹੇ ਹੋ।
ਜੀ
ਕੋਈ ਯਾਦਾਂ ਇਹੋ ਜਿਹੀਆਂ, ਕੋਈ ਕਦੀ ਜ਼ਿਆਦਾ ਖੇਲਣ ਕਰਕੇ ਕੁੱਟ ਪਈ ਹੋਵੇ?
ਜੀ
ਕਿਉਂਕਿ ਆਮ ਤੌਰ ਤੇ ਹੁੰਦਾ ਬੱਚੇ ਜਿਹੜੇ ਆ ਨਿਕਲਦੇ ਨੇ ਘਰੋਂ ਖੇਲਣ ਤੇ ਸ਼ਾਮ ਤੱਕ ਮੁੜਦੇ ਨਹੀਂ, ਫਿਰ ਮਾਵਾਂ ਕੁੱਟ ਕੇ ਲੈ ਕੇ ਜਾਂਦੀਆਂ ਨੇ।
ਜੀ ਜੀ ਹਾਂਜੀ। ਮੈਂ ਨਾ ਜ਼ਿਆਦਾ ਜਦੋਂ ਸਕੂਲੋਂ ਅਸੀਂ ਆਉਂਦੇ ਸੀਗੇ, ਥੋੜ੍ਹਾ ਜਿਹਾ ਨਿਆਣੇ ਜਦੋਂ ਮੇਰੀ ਉਮਰ ਦੇ ਨਾਲ ਖੇਲ ਕੇ ਨਾ, ਮੈਂ ਸਿੱਧਾ ਕੰਮ 'ਤੇ ਚੱਲ ਜਾਂਦਾ ਸੀਗਾ। ਪੱਠੇ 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 ਮੁੜ ਮੁੜ ਘਰ ਨੂੰ ਸਾਡੇ, ਹਾਂਜੀ, ਘਰ ਦੇ ਕੰਮ।
ਅੱਛਾ, ਉਦੋਂ ਵੀ ਕੰਮ ਕਰਦੇ ਸੀ? ਘਰ ਦੇ ਕੰਮ, ਠੀਕ।
ਉਹ ਉਹ ਮੇਰੇ ਖਿਆਲ ਉਹਦੇ ਕਰਕੇ ਅਸੀਂ ਬਾਹਰ ਜਾ ਕੇ ਕਾਮਯਾਬ ਹੋਏ ਕਰਕੇ ਨਿੱਕੀ ਉਮਰ ਹੀ। ਮੇਰੇ ਆਪਣੇ ਨਿਆਣੇ ਜਦੋਂ ਦਸ ਬਾਰਾਂ ਸਾਲ ਦੇ ਸੀਗੇ, ਮੈਂ ਉਸੇ ਉਹਨਾਂ ਨੂੰ ਲਿਜਾਣ ਲੱਗ ਪਿਆ ਸੀਗਾ ਕੰਮ ਤੇ ਨਾਲ।
ਉੱਥੇ ਜਿੱਥੇ ਤੁਸੀਂ ਬਚਪਨ 'ਚ ਖੇਲੇ ਹੋ, ਉੱਥੇ ਬਹਿੰਦੇ ਥੋੜੀ ਦੇਰ।
ਹਾਂਜੀ, ਆਹ ਦੇਖੋ ਬੋੜਾ ਇੱਥੇ ਬਹਿੰਦੇ ਹੁੰਦੇ ਸੀ।
ਅੱਛਾ, ਇੱਥੇ ਬਹਿੰਦੇ ਸੀ।
ਹਾਂਜੀ, ਬੋਰਡ ਤੇ, ਹਾਂਜੀ, ਸਾਰੇ ਇੱਥੇ ਖੇਡਦੇ।
ਨਹੀਂ, ਟਰੀ ਵੀ ਬੜਾ ਪੁਰਾਣਾ ਹੋਏਗਾ,
ਬਹੁਤ ਪੁਰਾਣਾ ਸਾਲ, ਬਹੁਤ ਜ਼ਿਆਦਾ ਹੀ ਪੁਰਾਣੀ ਆ, ਮੈਨੂੰ ਤਾਂ ਪਤਾ ਵੀ ਨਹੀਂ ਕਿੰਨੀ ਪੁਰਾਣੀ ਹੋ ਗਈ।
ਸੌ ਸਾਲ ਹੋ ਸਕਦਾ ਇਹਦੀ ਉਮਰ ਹੋਵੇ
ਹਾਂਜੀ, ਜ਼ਿਆਦਾ ਹੋ ਗਿਆ। ਹਾਂਜੀ, ਬੜੀ ਕਿਰਪਾ, ਦੇਖੋ ਕਿੱਦਾਂ ਹੈ ਕੀਤੀ ਹੋਈ ਨਾ।
ਜੀ,
ਹਾਂ, ਪਰ ਇਹ ਸਦੀਆਂ ਦੇਖੋ ਕਿੰਨੇ ਸਾਲ ਤੋਂ ਵੀ ਬੜੇ ਸਾਲ ਤੋਂ ਡੈਡੀ ਉਹਦੇ ਗਾਹਾਂ। ਹਾਂ, ਬਹੁਤ ਜ਼ਿਆਦਾ ਹੈ ਨਾ। ਵੀ ਲੱਕੀ ਆ ਹਿਸਟਰੀ।
ਕਿਉਂਕਿ ਫੋਰੈਸਟ ਕਵਰ ਵੀ ਬੜਾ ਖਤਮ ਹੋ ਰਿਹਾ ਤੇ ਆ ਟਰੀ ਕਿੰਨਾ ਪਿੰਡ ਦੇ ਵਿੱਚੋਂ ਵਿੱਚ ਖੂਬਸੂਰਤ ਕੰਮ।
ਹਾਂਜੀ, ਉਹ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਸਾਡੇ ਮੇਰੇ ਭਤੀਜੇ ਆ ਬਿੱਲੂ ਤਾਂ ਬਿੰਦਾ, ਉਹਨੇ ਆਪਾਂ ਘਰ ਉੱਥੇ ਜਦੋਂ ਪਹਿਲਾਂ ਅਸੀਂ ਮਿਲੇ ਸੀ, ਹੁਣ ਉੱਥੇ ਜਾਣਾ ਤਾਂ ਉਹਨੇ ਖੇਤ ਦੇ ਵਿੱਚ ਟਰੀਆਂ ਲਵਾਈਆਂ, ਤਾਂ ਜਦੋਂ ਟਰੀਆਂ ਹੋਈ ਨੇ ਤਾਂ ਉਹ ਛੋਟੇ ਛੋਟੀਆਂ, ਤਾਂ ਉਹ ਫਿਰ ਸਾਰੇ ਆਲੇ ਦੁਆਲੇ ਪਿੰਡਾਂ ਨੂੰ ਮਤਲਬ ਸਕੂਲਾਂ ਵਿੱਚ ਵੀ ਸਾਰੇ ਲਵਾਉਂਦੇ ਉਹ।
ਅੱਛਾ, ਆ ਤੁਸੀਂ ਦੇਖਦੇ ਹੋ ਇੰਗਲੈਂਡ ਇੰਨਾ ਗ੍ਰੀਨ ਹੈ, ਇੰਨਾ ਹਰ ਜਗ੍ਹਾ, ਔਰ ਪਲਾਂਟਸ ਨੂੰ ਉੱਥੇ ਕੱਟ ਨਹੀਂ ਸਕਦੇ।
ਹਾਂਜੀ,
ਇੱਥੇ ਦੇਖੋ, ਇੱਥੇ ਜੋ ਵੀ ਆਂਦਾ ਕੋਈ ਇੱਥੇ ਕੋਈ ਹੈ ਨਹੀਂ, ਅਵੇਅਰਨੈਸ ਨਹੀਂ। ਬੱਚਿਆਂ ਨੂੰ ਕਹਿੰਦੇ ਰੁੱਖ ਲਗਾਓ, ਇਹ ਕਰੋ ਸਕੂਲਾਂ 'ਚ।
ਤੁਹਾਨੂੰ ਮੈਂ ਥੋੜ੍ਹੀ ਜਿਹੀ ਦੱਸ ਦਿੰਦਾ ਗੱਲ। ਚਲੋ ਜੋ ਹੋਇਆ ਮੈਂ ਉਹ ਬੀਤੇ ਉਹ ਦੱਸਦਾ। ਮੈਂ ਜਦੋਂ ਪਹਿਲੀ ਵਾਰ ਆਇਆ ਸੀਗਾ ਨਾ, ਮੈਂ ਨਹੀਂ ਕਹਿੰਦਾ, ਆਪਾਂ ਜਦੋਂ ਪਹਿਲੀ ਵਾਰ ਆਏ ਸੀਗੇ ਤਾਂ ਅਸੀਂ ਉਤਰੇ ਸਾਡੇ ਹਵੇਲੀ ਆ ਪਰਲੇ ਪਾਸੇ, ਉੱਥੇ ਪਿਛਲੇ ਨਾ ਜਦੋਂ ਅਸੀਂ ਧੁੱਪੇ ਬੈਠਦੇ ਛਾਂ, ਟਰੀਆਂ ਛਾਂ ਰੋਕਦੀਆਂ ਸੀਗੀਆਂ, ਤਾਂ ਮੈਨੂੰ ਪਤਾ ਨਾ ਸੀਗਾ ਵੀ ਇੱਥੇ ਥੋੜ੍ਹੇ ਬਹੁਤਾ ਲੋ ਹੈਗਾ। ਉਹ ਮੈਂ ਮੁੰਡਿਆਂ ਨੂੰ ਕਹਿ ਕੇ ਨਾ ਸਾਡੀਆਂ ਛੇ ਦੇ ਛੇ ਵਢਾਤੀਆਂ, ਤਾਂ ਮੈਨੂੰ ਪਤਾ ਨਾ ਸੀਗਾ। ਇਹਨੀ ਜੀ ਪੰਚਾਇਤ ਨੇ ਮੈਨੂੰ ਬੁਲਾ ਲਿਆ ਇੱਥੇ, ਜਿੱਥੇ ਬੈਠੇ ਸੀਗੇ ਇੱਧਰ ਪਰਲੇ ਪਾਸੇ, ਤਾਂ ਮੈਨੂੰ ਕਹਿੰਦੇ ਟਰੀਆਂ ਵੱਢੀਆਂ? ਮੈਂ ਕਿਹਾ ਹਾਂਜੀ ਵੱਢੀਆਂ। ਕਹਿੰਦੇ ਕਾਹਦੇ ਵੱਢੀਆਂ? ਮੈਂ ਕਿਹਾ ਉਹ ਛਾਂ ਇਹਦਾ ਰੋਕਦੇ। ਕਹਿੰਦੇ ਤੈਨੂੰ ਪਤਾ ਇਹ ਅਗੇਂਸਟ ਰੂਲ, ਤੁਸੀਂ ਤਾਂ ਵੱਢ ਨਹੀਂ ਸਕਦੇ। ਮੈਂ ਕਿਹਾ ਮੈਨੂੰ ਪਤਾ ਨਾ ਸੀਗਾ, ਇਹ ਤੋਂ ਗਲਤੀ ਹੋ ਗਈ ਵੀ ਗਾਹਾਂ ਨਹੀਂ ਵੱਢਦੇ। ਕਹਿੰਦੇ ਚੱਲ ਤੈਨੂੰ ਮਾਫ ਆ।
ਫਿਰ ਟਰੀਜ਼ ਲਾਏ ਉਸ ਤੋਂ ਬਾਅਦ ਇੱਥੇ।
ਲਾਏ ਲਾਏ ਭਾਜੀ, ਬਹੁਤ ਟਰੀਜ਼ ਲਾਏ, ਬਹੁਤ ਟਰੀਜ਼ ਲਾਏ। ਇੰਗਲੈਂਡ ਵੀ ਅਸੀਂ ਟਰੀਜ਼ ਲਾਉਂਦੇ ਹਾਂ, ਇੱਥੇ ਲਵਾਏ ਆ, ਬਹੁਤ ਇੱਦਾਂ ਦਾ ਕੰਮ ਤਾਂ ਕੀਤਾ
ਅੱਛਾ, ਪਿੰਡ ਦੀ ਹੋਰ ਕੀ ਕੀ ਕੰਮ ਕੀਤੇ ਤੁਸੀਂ ਜਦ ਦੇ ਪਿੰਡ ਆਉਣਾ ਸ਼ੁਰੂ ਕੀਤਾ, ਕੀ ਕੀ ਕਰ ਚੁੱਕੇ ਹੋ ਫਿਲਹਾਲ?
ਜੀ। ਅੱਜ ਜਿੱਦਾਂ ਤੁਹਾਨੂੰ ਪਹਿਲਾਂ ਮੈਂ ਦੱਸਿਆ ਸੀਗਾ ਆਪਣੇ ਦੂਜੇ ਬਾਰੇ, ਬਿਜਲੀ ਬਾਰੇ, ਨਿਆਣੇ ਰੋਂਦੇ ਸੀ ਉਦੋਂ ਉਹ ਕਰਾਈ ਸੀਗੀ ਆਪਾਂ, ਘਰ ਬਹੁਤ ਬਣਾ ਕੇ ਦਿੱਤੇ।
ਮਤਲਬ ਪੂਰੇ ਪਿੰਡ ਤੁਹਾਡੇ ਹੁਣ ਚੌਵੀ ਘੰਟੇ ਬਿਜਲੀ ਆਉਂਦੀ ਹੈ।
ਜੀ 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 ਉਸ ਲਈ ਉਸ ਲਈ ਕਰਾਈ ਉਹ ਪਹਿਲਾਂ ਤਾਂ ਕੱਟ ਹੋ ਜਾਂਦਾ ਗਾ, ਮੁੜ ਕੇ ਸੌ ਇੱਕ ਸੌ ਕੁਛ ਘਰ ਬਣਾ ਕੇ ਦਿੱਤੇ ਆਪਣੇ ਪਿੰਡ ਵਿੱਚ ਹੀ, ਮੰਦਰ ਵੀ, ਗੁਰੂ ਘਰ ਵੀ, ਆਹ ਨਾਲ ਦੇ ਪਿੰਡ ਵੀ ਸੌ ਘਰ ਬਣਾ ਕੇ ਦਿੱਤਾ, ਇੱਧਰ ਪੰਜਾਹ ਘਰ। ਜਦੋਂ ਸੇਵਾ ਆਪਾਂ ਸ਼ੁਰੂ ਕੀਤੀ ਅਸੀਂ ਵੀ ਸਾਰਾ ਕੁਛ ਅਸੀਂ ਆਪਣੇ ਪਿੰਡ ਤੋਂ ਸ਼ੁਰੂ ਕੀਤਾ। ਆਫਿਸ ਆਪਣੇ ਘਰ ਤੋਂ ਸ਼ੁਰੂ ਕਰਨਾ ਚਾਹੀਦਾ,
ਉਹ ਕਹਿੰਦੇ charity begins at home
at home. ਸੋ ਇੱਥੇ ਉਹਦੇ ਇੰਨੀ ਕੁ ਮਹਾਰਾਜ ਸੋਝੀ ਦੇ ਦਿੱਤੀ ਸੀ। ਅੰਮ੍ਰਿਤਸਰ ਵਿੱਚ ਕੋਹੜੀਆਂ ਦੀ ਅਸੀਂ ਸੇਵਾ ਕਰਦੇ ਹਾਂ, ਉੱਥੇ ਪੰਡਤ ਜੀ ਹੁੰਦੇ, ਪੰਡਤ ਜੀ ਹੁੰਦੇ ਸੀ, ਅੱਖਾਂ ਤੋਂ ਨਹੀਂ ਦੀਂਹਦਾ ਸੀ ਉਹਨਾਂ ਨੂੰ, ਪਰ ਸਾਡਾ ਪਿਆਰ ਪੈ ਗਿਆ ਸੀਗਾ।
ਜੀ।
ਇਹ ਮੈਨੂੰ ਮੁੰਡੇ ਲੈ ਕੇ ਆਏ ਸੀ ਉੱਥੇ, ਫਿਰ ਉਹਨਾਂ ਦੇ ਰੀਫਰਬ ਕੀਤੇ ਸਾਰੇ ਉਹਨਾਂ ਦੇ ਜਿੰਨੇ ਵੀ ਸੀ ਘਰ। ਤਾਂ ਉਹ ਤੋਂ ਬਾਅਦ ਉਹ ਮੈਨੂੰ ਕਹਿੰਦੇ ਛਿੰਦਾ ਜੀ ਸਾਦੇ ਛਿੰਦਾ ਸਿੰਘ ਸਾਡੇ ਮੰਦਰ ਹੈ ਨਾ ਰੀਫਰਬ ਕਰਨ ਵਾਲਾ। ਮੈਂ ਕਿਹਾ ਗੱਲੇ ਕੋਈ ਨਹੀਂ ਜੀ।
ਤੇ ਤੁਹਾਡਾ ਨਿਕਨੇਮ ਹੈ ਛਿੰਦਾ ਸਿੰਘ।
ਹਾਂਜੀ, ਉਹ ਉਹ ਛਿੰਦਾ ਸਿੰਘ ਕਹਿੰਦੇ ਹੁੰਦੇ। ਹਾਂਜੀ, ਤਾਂ ਮੈਂ ਕਿਹਾ ਗੱਲੇ ਕੋਈ ਨਹੀਂ ਜੀ, ਦੱਸੋ ਤੁਸੀਂ। ਤਾਂ ਜਦੋਂ ਮੈਨੂੰ ਲੈ ਗਏ ਉਹਨਾਂ ਦੇ ਇੱਦਾਂ ਕੀਤਾ, ਆਹ ਵੀ ਕਰਨਾ, ਆਹ ਵੀ ਕਰਨਾ, ਮੈਂ ਗੱਲੇ ਕੋਈ ਨਹੀਂ। ਤਾਂ ਜਦੋਂ ਅਸੀਂ ਕੰਮ ਸਟਾਰਟ ਕੀਤਾ ਨਾ, ਉਹ ਮੈਨੂੰ ਕਹਿੰਦੇ ਇਹ ਵੀ ਕਰਨ ਵਾਲਾ ਆ, ਆਹ ਵੀ ਕਰਨ ਵਾਲਾ ਆ। ਉਸ ਸਮੇਂ ਦੇ ਵਿੱਚ ਵੀ ਟਾਕਿੰਗ ਅਬਾਊਟ ਪੰਦਰਾਂ ਅਠਾਰਾਂ ਸਾਲ ਦੀ ਗੱਲ ਆ, ਅਸੀਂ ਕਰਦੇ ਕਰਦੇ ਸੱਠ ਲੱਖ ਲਾਤਾ।
ਅੱਛਾ,
ਲੱਗਣਾ ਪੰਜ ਛੇ ਲੱਖ ਹੀ।
ਜੇ ਤੁਸੀਂ ਐਸਪੀ ਸਿੰਘ ਓਬਰਾਏ ਉਹਨਾਂ ਦੀ ਗੱਲ ਕਰ ਰਹੇ ਸੀ, ਸਰਬੱਤ ਦਾ ਭਲਾ ਉਹ ਟਰਸਟ ਚਲਾਉਂਦੇ ਆ, ਤੇ ਉਹਨਾਂ ਬਾਰੇ ਕਿਹਾ ਜਾਂਦਾ ਕਿ ਉਹ ਸਤਾਨਵੇਂ ਪਰਸੈਂਟ ਉਹਨਾਂ ਦੀ ਜਿਹੜੀ ਇਨਕਮ ਹੈ ਉਹ ਚੈਰਿਟੀ ਚਲਾਉਂਦੇ ਆ।
ਜੀ ਜੀ ਹਾਂਜੀ ਹਾਂਜੀ
ਤੁਸੀਂ ਵੀ ਕੋਈ ਇਹੋ ਜਿਹਾ ਟਾਰਗੇਟ ਬਣਾਇਆ ਕਿ ਮੈਂ, ਕਿਉਂਕਿ ਅੱਜ ਕੱਲ੍ਹ ਬੱਚੇ ਜਿਹੜੇ ਆ ਤੇ ਉਹਨਾਂ ਦੀ ਇੱਕ ਵੱਖਰੀ ਲਾਈਫ ਹੈ, ਉਹ ਨਹੀਂ ਇਤਰਾਜ਼ ਕਰਦੇ ਕਿ ਪਾਪਾ ਕਿਉਂ ਪੈਸੇ ਵੇਸਟ ਕਰਦੇ ਹੋ ਇੰਡੀਆ ਜਾ ਕੇ, ਆਪਾਂ ਬਿਜ਼ਨਸ ਪਲਾਨ ਕਰੀਏ?
ਜੀ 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 ਨਹੀਂ ਜੀ, ਬਿਲਕੁਲ ਨਹੀਂ। ਜਿੰਨਾ ਓਬਵੀਅਸਲੀ ਪਹਿਲਾਂ ਛੋਟੀ ਅਮਾਉਂਟਸ ਕੀ, now we into big amounts, ਤਾਂ ਉਹ ਮੇਰੇ ਨਾਲ ਹੈ ਹੰਡਰਡ ਪਰਸੈਂਟ। ਸਾਰੀ ਫੈਮਿਲੀ, ਵਾਈਫ, ਦੋਨੇ ਲੜਕੇ ਤੇ ਵੱਡੀ ਗੁੱਡੀ ਆ, ਤੇ ਗੁੱਡੀ ਜ਼ਿਆਦਾ ਕਰਦੀ ਆ ਗਰਲਸ ਟੂ ਲਾਈਕ, ਤਾਂ ਉਹ ਨਹੀਂ ਕਦੇ ਵੀ ਜਦੋਂ ਮੈਂ ਕਰਦਾ ਭਾਈ ਇੱਥੇ ਐਕਸਟਰਾ ਪੈਸੇ ਲੱਗਣੇ ਕੁਛ ਵੀ ਆ, ਨਾਲੇ ਟੀਟੀ ਕਰਦੇ ਝੱਟ। ਉਹਦਾ ਮਾਰੀ ਕਿਰਪਾ ਆਪਾਂ ਕੋ ਆਪਾਂ ਠੀਕ ਠਾਕ ਆ, ਪਰ ਜੇ ਲੋੜ ਪਵੇ ਤਾਂ ਉਹ ਕਰ ਦਿੰਦੀ ਸਟ੍ਰੇਟ ਅਵੇ, ਮੇਰੇ ਨਾਲ ਆ ਜੀ।
ਮੈਨੂੰ ਇੱਕ ਗੱਲ ਦੱਸੋ ਕਿ ਪੰਜਾਬ ਦੀ ਆਪਾਂ ਗੱਲ ਕਰ ਰਹੇ ਹਾਂ ਔਰ ਪੰਜਾਬ 'ਚ ਜੋ ਪਿਛਲੇ ਕੁਝ ਸਾਲਾਂ ਦਾ ਮਾਹੌਲ ਹੈ, ਇੰਡਸਟਰੀ ਨਹੀਂ ਆ ਰਹੀ।
ਜੀ।
ਉਹ ਕਹਿੰਦੇ ਪੰਜਾਬ ਦੇ ਵਿੱਚ ਇੰਡਸਟਰੀ ਲਾ ਹੀ ਨਹੀਂ ਸਕਦੇ, ਬਹੁਤ ਸਾਰੀਆਂ ਰੀਜ਼ਨਸ ਦਿੰਦੇ ਆ, ਚਾਹੇ ਉਹ ਫਾਰਮਰਸ ਦਾ ਪ੍ਰੋਟੈਸਟ ਕਰਕੇ ਲੋਕ ਗਏ ਜਾਂ ਹੋਰ ਰੀਜ਼ਨ ਗਏ।
ਜੀ ਜੀ ਜੀ
ਕਿਵੇਂ ਪੰਜਾਬ ਦੀ ਇੰਡਸਟਰੀ ਰਿਵਾਈਵ ਹੋਣੀ ਚਾਹੀਦੀ ਹੈ? ਤੁਸੀਂ ਕੋਈ ਸੀਐਮ ਸਾਹਿਬ ਨੂੰ ਮਿਲੇ, ਕੋਈ ਸੁਝਾਅ ਦਿੱਤਾ ਉਹਨਾਂ ਨੂੰ ਕਿ ਸਾਨੂੰ ਕੀ ਕਰਨਾ ਚਾਹੀਦਾ?
ਡਾਕਟਰ ਸੀ ਐਮ ਮੈਂ ਪਹਿਲੀ ਵਾਰ ਮਿਲਿਆ ਸੀਗਾ ਜਦੋਂ ਉਹ ਬਣੇ ਆ, ਹੁਣ ਨਹੀਂ। ਉਹਨਾਂ ਦੀ ਵਾਈਫ ਨੂੰ ਵੀ ਮਿਲਿਆ ਸੀ, ਡਾਕਟਰ ਗੁਰਪ੍ਰੀਤ ਹਾਂਜੀ। ਤਾਂ ਥੋੜ੍ਹੀ ਜਿਹੀ ਉਹਨਾਂ ਦੀ ਡਿਸਕਸ਼ਨ ਚੱਲੀ ਸੀਗੀ, ਆਬਵੀਅਸਲੀ ਦੇ ਵੈਰੀ ਬਿਜ਼ੀ, ਤਾਂ ਹੋਪਫੁਲੀ ਆਫਟਰ ਦਾ ਕੈਂਪ ਟਵੰਟੀ ਨਾਈਨਥ ਤੋਂ ਬਾਅਦ ਮੈਂ ਜਾਣਾ ਹੈਗਾ ਕਰੋਨਾ ਦੇ ਕੋਲ, ਆਹ ਚੀਜ਼ਾਂ ਡਿਸਕਸ ਕਰਨ ਵੀ ਤੁਸੀਂ ਓਪਰਚੁਨਿਟੀ ਦਿਓ ਬਾਹਰ ਨੂੰ, ਕੋਸਟ ਕੋਸਟ ਰਿਲੀਫ ਦਿਓ, ਜਿਹੜੇ ਬੰਦੇ ਬਾਹਰੋਂ ਇੰਟਰਸਟ ਆ ਕੇ ਇੱਥੇ ਲਾ ਸਕਦੇ, ਫਾਇਦਾ ਹੋਵੇ ਉਹਨਾਂ ਨੂੰ ਵੀ ਫਾਇਦਾ ਹੋਵੇ ਹੋਣਾ ਚਾਹੀਦਾ, ਬਿਜ਼ਨਸ ਇੱਥੇ ਲੈ ਕੇ ਆ ਸਾਰਾ ਕੁਛ ਆ। ਸੋ ਮੇਰੇ ਮਨ ਦੇ ਵਿੱਚ ਹੈਗਾ ਕੋਈ ਕੋਈ ਉਹਨਾਂ ਨੇ ਗੱਲ ਐਂਡ ਐਜੂਕੇਸ਼ਨ ਵਿੱਚ ਆਫਟਰ that, ਜਿੱਦਾਂ ਹੁਣ ਤੁਹਾਨੂੰ ਦੱਸਿਆ ਸੀ ਉਧਰ ਆਪਣੇ ਏਸੀ ਲਵਾ ਕੇ ਦਿੱਤੇ ਆ, ਤਿੰਨ ਸੌ ਏਸੀ ਲਵਾ ਕੇ ਦਿੱਤਾ ਮੇਰੇ ਖਿਆਲ ਰਫਲੀ ਆਪਾਂ ਪਤਾ ਕਿੰਨੇ ਸਕੂਲਾਂ ਦੇ ਵਿੱਚ। ਹੁਣ ਜਿਹੜੀਆਂ ਉਹ ਲੜਕੀਆਂ ਆ, ਤੁਸੀਂ ਦੱਸੋ ਆਪਾਂ ਜਦੋਂ ਗਰਮੀ ਕਿੱਦਾਂ ਥੋੜ੍ਹਾ ਜਿਹਾ ਮਹਿਸੂਸ ਕਰਦੇ ਸਾਰਾ ਕੁਛ, ਤਾਂ ਉਹ ਪੜ੍ਹਾਈ ਕਰਦੀਆਂ ਕਿੰਨਾ ਸਕਸੈਸ ਕਰੂਗੀਆਂ ਜੇ ਜੇ ਉਹਨਾਂ ਨੂੰ ਹੈ ਨਾ। ਤਾਂ ਹੁਣ ਜੇ ਉਹਨਾਂ ਨੂੰ ਏਸੀ ਮਿਲ ਗਏ ਆ ਤਾਂ ਕਿੰਨੀ ਸੋਹਣੀ ਉਹ ਪੜ੍ਹਾਈ ਕਰੂਗੇ। ਤਾਂ ਉਹ ਲੜਕੀਆਂ ਵਾਲੇ ਮੈਨੂੰ ਕਹਿੰਦੀਆਂ ਸੀ, ਕਹਿੰਦੇ ਸਰ ਜੇ ਇੱਕ ਆਵਾਜ਼ ਬਾਰਾਂ ਸੌ ਲੜਕੇ ਤੇ ਪੜ੍ਹਦੇ, ਕਹਿੰਦੇ ਇੱਕ ਸਾਨੂੰ ਆਵਾਜ਼ ਮਾਰਾਂਗੇ, ਅਸੀਂ ਸਾਰੀਆਂ ਕੁੜੀਆਂ ਤੁਹਾਡੇ ਪਿੱਛੇ ਆਵਾਂਗੀਆਂ, ਸਰ ਇੰਨੀ ਸੋਹਣੀ ਅਸੀਂ ਪੜ੍ਹਾਈ ਕਰ ਸਕਦੇ ਹਾਂ। ਤਾਂ ਜਦੋਂ ਨਾਲ ਇਹ ਵੀ ਕਿਹਾ ਸੀਗਾ ਉਹਨੇ ਬਈ ਜਦੋਂ ਅਸੀਂ ਕੋਈ ਅਫਸਰ ਬਣੀਆਂ ਜਾਂ ਕੋਈ ਚੀਜ਼ ਬਣੇ ਬੜੇ ਹੋ ਗਏ, ਅਸੀਂ ਕੋਸ਼ਿਸ਼ ਕਰਨੀ ਆ ਤੁਹਾਡੇ ਆਹ ਚੀਜ਼ਾਂ ਦੇ ਚੱਲਣ, ਜੇ ਤੁਸੀਂ ਕਰਦੇ ਆ ਨਾ, ਕੋਸ਼ਿਸ਼ ਕਰਾਂਗੇ ਤੁਹਾਡੇ ਇਹ ਚੀਜ਼ਾਂ ਦੇ ਚੱਲਣ ਦੀ। ਕਿੰਨੀ ਸੋਹਣਾ ਸਕੂਨ ਮਿਲੇ ਮੈਨੂੰ, ਐਡੀ ਬੜੀਆਂ ਲੜਕੀਆਂ ਗੱਲ ਕਹਿ ਰਹੀਆਂ
ਕਿਉਂਕਿ ਅਸੀਂ ਦੇਖ ਰਹੇ ਹਾਂ ਪੰਜਾਬ ਦੇ ਵਿੱਚ ਨਸ਼ੇ ਨੇ ਘਰ ਘਰ ਖਾ ਲਿਆ।
ਜੀ।
ਬਹੁਤ ਸਾਰੇ ਮਾਪੇ ਤੇ ਇਸੇ ਕਰਕੇ ਬੱਚਿਆਂ ਨੂੰ ਬਾਹਰ ਭੇਜ ਰਹੇ ਆ ਕਿ ਬੱਚਾ ਸਾਡਾ ਬਚ ਜੇ, ਨਸ਼ੇ ਤੋਂ ਬਚ ਜੇ।
ਨਸ਼ਾ, ਹਾਂ, ਬਚ ਬਚ ਹਾਂਜੀ।
ਕੀ ਤੁਹਾਨੂੰ ਲੱਗਦਾ ਵੀ ਨਸ਼ਾ ਰੋਕਣ ਲਈ ਕੀ ਇਹੋ ਜਿਹਾ ਕੋਈ ਸਿਸਟਮ ਚਾਹੀਦਾ ਹੈ ਪੰਜਾਬ ਦੇ ਵਿੱਚ ਕਿ ਨਸ਼ਾ ਜਿਹੜਾ ਬੰਦ ਹੋ ਜਾਏ, ਪੰਜਾਬੀ ਬੱਚੇ ਜਿਹੜੇ ਉਹਨਾਂ ਨੂੰ ਬਚਾ ਲਈਏ?
ਮੈਂ ਨਾਂ ਨਹੀਂ ਲੈਂਦਾ, ਮੈਂ ਇਹ ਅਸੀਂ ਇਕੱਠੇ ਸੀਗੇ ਐਮ ਐਲ ਏ ਇਹਨਾਂ ਦੇ ਸਾਰੇ ਜਾਣੇ ਆਪਣੇ ਪਟਿਆਲੇ, ਤਾਂ ਉਸੇ ਉਹਨਾਂ ਦੇ ਮੇਨ ਬੰਦੇ ਸੀਗੇ ਜਿਹੜੇ ਇਹ ਚੀਜ਼ ਦੇ ਵਿੱਚ ਉਹ you know ਹੈਗੇ ਆ। ਤਾਂ ਉਹਨੂੰ ਮੈਂ ਕਿਹਾ ਸੀਗਾ, ਮੈਂ ਕਿਹਾ ਜੇ ਤੁਹਾਡੇ ਸੈਂਟਰ ਆ ਨਾ, ਉਹ ਸੈਂਟਰ ਨਹੀਂ ਹੈਗੇ, ਉੱਥੇ ਸਾਰਾ ਕੁਛ ਬੈਡ ਆ, ਜਿੱਦਾਂ ਮੈਨੂੰ ਸਾਰਿਆਂ ਨੇ ਦੱਸਿਆ ਸੀਗਾ ਵੀ ਆਪਾਂ ਲੀਡ ਕਰਾਂਗੇ, ਅਸੀਂ ਇੱਕ ਇੱਕ ਸੈਂਟਰ ਬਣਾ ਕੇ ਦੇਵਾਂਗੇ, ਤੁਸੀਂ ਉੱਦਾਂ ਉਹਨੂੰ ਫੋਲੋ ਕਰਿਓ।
ਫੀਡਬੈਕ ਦਿੱਤਾ ਹੋਏਗਾ
ਜਿੱਦਾਂ ਦਰਬਾਰ ਸਾਹਿਬ ਆਪਾਂ ਟੋਇਲਟਾਂ ਬਣਾਈਆਂ ਨਾ, ਸਤਾਰਾਂ ਸਾਲ ਹੋ ਗਏ ਆ, ਤੀਹ ਸਾਲ ਦੀ ਆਪਾਂ ਸੇਵਾ ਲਈ ਸੀਗੀ।
ਜੀ।
ਇਹ ਵੀ ਸਾਰੇ ਕਹਿੰਦੇ ਤੁਹਾਡੀ।
ਤੇ ਦਰਬਾਰ ਸਾਹਿਬ ਸੇਵਾ ਲਈ ਸੀ, ਦੱਸੋ ਉਸ ਬਾਰੇ ਕੀ ਸੀਗੀ
ਹਾਂਜੀ ਹਾਂਜੀ ਦਰਬਾਰ ਸਾਹਿਬ ਪਹਿਲਾਂ ਜਦੋਂ ਬਹੁਤ ਸਾਲ ਪਹਿਲਾਂ ਮੈਂ ਆਇਆ ਸੀਗਾ, ਉੱਥੇ ਜਦੋਂ ਮੈਂ ਟੋਲ ਜਾਣਾ ਸੀਗਾ ਨਾ, ਉਹਨੇ ਨਹੀਂ ਇੱਦਾਂ ਕੈਬਿਨ ਜਿਹੀ ਰੱਖੀ ਸੀ ਲੋਹੇ ਦੀ।
ਜੀ।
ਤਾਂ ਜਦੋਂ ਮੈਂ ਪੌੜੀਆਂ ਚੜ੍ਹ ਕੇ ਗਿਆ, ਉੱਥੇ ਇੰਨਾ ਗੰਦ ਸੀਗਾ, ਉਹ ਰੱਬਾ ਰੱਬਾ, ਨਾ ਕੋਈ ਸਫਾਈ ਕਰਨ ਵਾਲਾ। ਤਾਂ ਮੈਂ ਸੋਚਿਆ ਜਦੋਂ ਮਹਾਰਾਜ ਜੀ ਇੱਕ ਤਾਂ ਬਿਜ਼ਨਸ ਸਕਸੈਸ ਕਰ ਗਿਆ ਨਾ, ਤਾਂ ਮੁੜ ਕੇ ਆ ਕੇ ਤੇ ਟੋਇਲਟਾਂ ਜ਼ਰੂਰ ਬਣਾਉਣੀਆਂ।
ਵਾਹ,
ਤਾਂ ਮਹਾਰਾਜ ਨੇ ਨਹੀਂ ਕਿਰਪਾ ਕੀਤੀ, ਕੰਮ ਚੱਲਣ ਪਿਆ। ਤੇ ਮੁੜ ਕੇ ਫਿਰ ਉਸੇ ਬੀਬੀ ਜੀ ਕੋਲ ਹੁੰਦੀ ਸੀ, ਉਹਨਾਂ ਤੋਂ ਅਸੀਂ ਪਰਮਿਸ਼ਨ ਲੈ ਕੇ ਤਾਂ ਟੋਇਲਟਾਂ ਬਣਾਈਆਂ। ਤਾਂ ਚੌਵੀ ਘੰਟੇ
ਇਹ ਦਰਬਾਰ ਸਾਹਿਬ ਦੇ ਬਾਹਰ ਟਾਇਲਟਸ ਬਣਾਈਆਂ ਕਿ ਅੰਦਰ ਬਣਾਈਆਂ ਸੀ?
ਬਾਹਰਲੇ ਪਾਸੇ ਹੈ ਜੀ, ਆਪਣੇ ਬਾਹਰਲੇ ਪਾਸੇ ਆ, ਇਹ ਨਾਲੇ ਨਾਲੇ ਬਾਹਰ ਨਿਕਲਦੇ ਨਾਲੇ ਆ।
ਬਾਹਰ।
ਆਪਣੇ ਅਠਾਈ ਬੰਦੇ ਆ, ਦਿਨ ਰਾਤ ਬੜੀਆਂ ਬੰਦੇ ਕੰਮ ਕਰਦੇ ਉੱਥੇ। ਆਪਾਂ ਸਾਰਾ ਮੇਨਟੇਨੈਂਸ ਪੇ ਆਪਾਂ ਸਾਰੀ ਆਪਾਂ ਕਰਦੇ ਆ। ਉਹ ਬਹੁਤ ਉਹ ਜੋ ਜ਼ਰੂਰਤ ਸੀਗੀ। ਚਲੋ ਹੁਣ
ਬਹੁਤ ਜ਼ਰੂਰੀ, ਕਿਉਂਕਿ ਲੱਖਾਂ ਲੋਕ ਉੱਥੇ ਰੋਜ਼ ਆਉਂਦੇ ਆ ਦਰਬਾਰ ਸਾਹਿਬ ਬੜੀ ਆਸਥਾ ਨਾਲ, ਔਰ ਇੱਥੇ ਦੇਖਦੇ ਆ ਬਾਹਰ ਜਿਹੜੀਆਂ ਟਾਇਲਟਸ ਬੜੀਆਂ ਸਾਫ਼ ਰੱਖੀਆਂ ਹੁਣ।
ਜੀ, ਹਾਂਜੀ ਜੀ ਜੀ ਤਾਂ ਹੁਣ ਉਹ ਉੱਥੇ ਬੁੱਕ ਰੱਖੀ ਹੋਈ, ਜਾ ਕੇ ਬੁੱਕ ਦਿਓ, ਇੰਨੇ ਸੋਹਣੇ ਨਿਆਣੇ ਆਉਂਦੇ ਬਾਹਰੋਂ, ਕਮੈਂਟਸ ਕਰਕੇ ਜਾਂਦੇ ਆ ਕਿਤੇ ਹੱਦੋਂ ਛੱਡ ਦੋ, ਉਹ ਵੀ ਸਕੂਨ ਨਹੀਂ ਮਿਲਦਾ ਕਿਸਮ ਦਾ। ਪਰ ਉਹ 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 ਤਾਂ ਚੀਜ਼ ਤਾਂ ਸੀਗੀ, ਹੁਣ ਕਿਸੇ ਨੂੰ ਉਹ ਕਰਨ ਦੀ ਕਰਨੀ ਪੈ ਗਈ, ਕਿਸੇ ਨੂੰ ਬਾਹਰੋਂ, ਮੈਂ ਨਾਂ ਨਹੀਂ ਲੈਂਦਾ, ਬਾਹਰੋਂ ਆ ਕੇ ਸਾਨੂੰ ਕਰਨੀ ਪੈ ਗਈ। ਸੇਮ ਇਸ ਭਗਵੰਤ ਮਾਨ ਜੀ ਨੇ ਜੋ ਪਹਿਲਾਂ ਗੱਲ ਕੀਤੀ ਸੀ, ਉਹਨੂੰ ਮੈਂ ਨਸ਼ਿਆਂ ਬਾਰੇ ਉਹਨਾਂ ਨੂੰ ਦੱਸਿਆ ਸੀਗਾ, ਤਾਂ ਕਹਿੰਦੇ ਅਸੀਂ ਨੱਥ ਪਾ ਦੇਵਾਂਗੇ, ਤੁਸੀਂ ਫਿਕਰ ਨਾ ਕਰੋ। ਮੈਂ ਕਿਹਾ ਦੋ ਵੱਡੇ ਇਸ਼ੂ ਆ, ਆਪਾਂ ਪੰਜਾਬ ਬੱਚੇ ਦੇਖੋ ਘਰ ਘਰ ਪਿੰਡ, ਪਤਾ ਨਹੀਂ ਪਿੰਡ ਕਿੰਨੇ ਕਿੰਨੇ ਬੱਚੇ ਇੱਕ ਪਿੰਡ ਦੇ ਵਿੱਚ ਆ, ਹਾਲਾਤ ਮੈਨੂੰ ਪਤਾ ਸੀਗਾ ਬੈਡ ਆ। ਸੋ ਹੋਰ ਤਾਂ ਸਾਨੂੰ ਕੁਛ ਨਹੀਂ, ਇੱਦਾਂ ਦੇ ਅਸੀਂ ਉਹਨਾਂ ਨੂੰ ਰਿਕੁਐਸਟਾਂ ਕਰ ਸਕਦੇ ਹਾਂ, ਤੁਸੀਂ ਕੁਛ ਨਾ ਕੁਛ ਚੇਂਜ ਹੀ ਲਿਆਓ। ਤਾਂ ਉਹ ਜਿਹੜੀ ਤੁਹਾਨੂੰ ਮੈਂ ਦੱਸਦਾ ਨਸ਼ਿਆਂ ਵਾਲੇ ਦੂਜੇ ਸੈਂਟਰ ਦੀ, ਜਦੋਂ ਬੈਠ ਕੇ ਉੱਤੇ ਗੱਲ ਕਰ ਲਈ, ਸਾਰਾ ਕੁਛ ਅਗਰੀ ਕਰ ਲਿਆ, ਤਾਂ ਮੁੜ ਕੇ ਜੀ ਉਹਨੇ ਫੋਨ ਕੀਤਾ, ਉਹਨੇ ਫੋਨ ਨਹੀਂ ਚੱਕਿਆ। ਆ ਦੱਸੋ ਤੁਸੀਂ ਕਿੱਦਾਂ ਫਿਰ ਐਗਜ਼ਾਮਪਲ ਆਪਾਂ ਸੈੱਟ ਕਰਨ ਲੱਗਾ, ਪੈਸੇ ਅਸੀਂ ਖਰਚਣੇ ਸੀਗੇ, ਅਸੀਂ ਉਹਨੂੰ ਕਿਹਾ ਵੀ ਤੁਸੀਂ ਉਹਨੂੰ ਫੋਲੋ ਕਰ ਲਓ।
ਕਿੰਨਾ ਨੇ ਫੋਨ ਨਹੀਂ ਚੱਕਿਆ?
ਮੈਂ ਹੁਣ ਨਾਂ ਨਹੀਂ ਲੈ ਸਕਦਾ ਐਵੇਂ ਕਿਸੇ ਦਾ, ਪਰ ਹੈਗੇ ਹੈਡੇ ਉਹ ਉਹ ਇੱਧਰ ਡਿਪਾਰਟਮੈਂਟ ਦੇ, ਸੋ ਆਪਾਂ ਸਾਰਿਆਂ ਨੂੰ ਕਹਿਣਾ ਪਰ
ਅੱਛਾ, ਪਰ ਤੁਸੀਂ ਆਫਰ ਕੀਤਾ ਕਿ ਮੈਂ ਨਸ਼ੇ ਖਤਮ ਕਰਨ ਲਈ ਮੇਰੇ ਕੋਲ ਮਾਡਲ ਹੈ ਤੇ ਮੈਂ ਕੁਝ ਕਰਨਾ ਚਾਹੁੰਦਾ, ਲੇਕਿਨ ਉਹਨਾਂ ਨੇ ਸਰਕਾਰੀ ਆਫੀਸਰ ਸੀ ਜਾਂ ਪੋਲੀਟੀਸ਼ੀਅਨ ਸੀ?
ਜੀ ਰਿਸਪੌਂਸ ਨਹੀਂ ਸੀ ਸਰਕਾਰੀ ਸਰਕਾਰੀ ਇਹਨਾਂ ਦੇ ਪੋਲੀਟੀਸ਼ੀਅਨ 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 ਜਿਹੜੀਆਂ ਮੇਨ ਵੱਡੀਆਂ ਤੀਹ ਕੰਪਨੀਆਂ ਕਰ ਚਾਲੀ ਆਪਣੇ ਸਾਰੇ ਬੰਦੇ ਇੰਡੀਆ ਤੋਂ, ਉਹਨਾਂ ਦੇ ਵਿੱਚ ਡਾਇਰੈਕਟਰ ਹੋਊਗਾ ਜਾਂ ਸੀਈਓ ਹੋਊਗਾ, ਜਿਹੜੀਆਂ ਵੱਡੀਆਂ ਕੰਪਨੀਆਂ ਦੁਨੀਆ ਦੇ ਤੀਹ ਕੰਪਨੀਆਂ।
ਪੋਲੀਟੀਸ਼ੀਅਨ।
ਤੇ ਦੇਖੋ ਕਿੱਡੀ ਵੱਡੀ ਤਰੱਕੀ ਸਾਡੇ ਬੰਦਿਆਂ ਦੀ। ਤਾਂ ਸਾਡੇ ਅਸੀਂ ਆਪ ਆਪਣੇ ਇੰਡੀਆ ਨੂੰ ਨਹੀਂ ਮੋਹਰੇ ਲਿਜਾ ਸਕਦੇ ਜਾਂ ਪੰਜਾਬ ਨਹੀਂ ਮੋਹਰੇ ਲਿਜਾ ਸਕਦੇ, ਲਿਜਾ ਸਕਦੇ ਹਾਂ। ਸਾਨੂੰ ਮੱਤ ਚਾਹੀਦੀ ਇਹਦੇ ਤੇ ਗਵਰਨਮੈਂਟ ਕੋਲੋਂ ਲਿਆਓ।
ਅਸੀਂ ਵੀ ਉਮੀਦ ਕਰਾਂਗੇ ਕਿ ਤੁਸੀਂ ਕੁਝ ਨਾ ਕੁਝ ਕਰੋ ਪੰਜਾਬ ਦੇ ਲਈ, ਕਿਉਂਕਿ ਪੈਸਾ ਦੇ ਕੇ ਇੱਕ ਇੱਕ ਵੇਲੇ ਦਾ ਤਾਂ ਕੁਝ ਡੰਗ ਟਪਾ ਸਕਦੇ ਆ, ਲੇਕਿਨ ਜਦੋਂ ਤੁਸੀਂ ਕੋਈ ਜੌਬਸ ਦਿਓਗੇ ਉਹਨਾਂ ਨੂੰ, ਉਹਦੇ ਨਾਲ ਬਹੁਤ ਫਾਇਦਾ ਹੋਵੇਗਾ।
ਹਾਂਜੀ, ਲੰਮਾ ਟਾਈਮ ਨਹੀਂ। ਹਾਂਜੀ।
ਸੋ ਇਹ ਸੀ ਸੁਰਿੰਦਰ ਸਿੰਘ ਨਿੱਝਰ, ਜੋ ਕਿ ਇੰਗਲੈਂਡ ਵਿੱਚ ਇੱਕ ਬਹੁਤ ਹੀ ਸਕਸੈਸਫੁਲ ਬਿਜ਼ਨਸਮੈਨ ਨੇ, ਬਿਲਡਰ ਨੇ, ਲੇਕਿਨ ਉਹਨਾਂ ਨੇ ਜਦੋਂ ਸਭ ਕੁਝ ਕਮਾ ਲਿਆ, ਸ਼ੋਹਰਤ ਕਮਾ ਲਈ, ਪੈਸਾ ਕਮਾ ਲਿਆ, ਉਸ ਤੋਂ ਬਾਅਦ ਉਹਨਾਂ ਨੂੰ ਅਹਿਸਾਸ ਹੋਇਆ ਕਿ ਅਸਲੀ ਖੁਸ਼ੀ ਪੰਜਾਬ ਜਾ ਕੇ ਪੰਜਾਬ ਦੇ ਲੋਕਾਂ 'ਚ ਹੈ। ਸੋ ਅੱਜ ਕੱਲ੍ਹ ਉਹ ਆਪਣੇ ਪੰਜਾਬ ਆਏ ਆ। ਅੱਜ ਉਹਨਾਂ ਦੇ ਪਿੰਡ ਦਮੇਲੀ ਆਏ ਆ। ਔਰ ਦਮੇਲੀ 'ਚ ਅਸੀਂ ਦੇਖਿਆ ਕਿ ਲੋਕਾਂ 'ਚ ਕਿਵੇਂ ਉਹ ਵਿਚਰ ਰਹੇ ਨੇ ਔਰ ਉਹਨਾਂ ਦੀ ਇਹੀ ਕੋਸ਼ਿਸ਼ ਹੈ ਕਿ ਕਿਸੇ ਤਰ੍ਹਾਂ ਪੰਜਾਬ ਦੀ ਜੋ ਵੀ ਅਸੀਂ ਪੰਜਾਬ ਦਾ ਕੁਝ ਕਰ ਸਕਦੇ ਹਾਂ, ਕਿਸੇ ਤਰ੍ਹਾਂ ਵੀ ਮਦਦ ਕਰ ਸਕਦੇ ਹਾਂ, ਉਹ ਕਰਨੀ ਚਾਹੀਦੀ ਹੈ। ਔਰ ਹੁਣ ਧੂਰੀ ਦੇ ਵਿੱਚ ਇਹਨਾਂ ਨੇ ਅੱਖਾਂ ਦਾ ਕੈਂਪ ਰੱਖਿਆ, ਜਿਸ 'ਚ ਹਜ਼ਾਰਾਂ ਲੋਕ ਜਿਹੜੇ ਆ ਉਹ ਪਹੁੰਚਣਗੇ ਔਰ ਉਹਨਾਂ ਦਾ ਫ੍ਰੀ ਇਲਾਜ ਹੋਏਗਾ, ਫ੍ਰੀ ਉਹਨਾਂ ਦੀ ਜਿਹੜੀ ਅ, ਜਿਹੜੀ ਕੋਈ ਕੋਈ ਵੀ ਅੱਖ ਦੀ ਪ੍ਰੋਬਲਮ ਹੈ, ਚਾਹੇ ਲੈਂਸ ਪਾਣੇ ਚਾਹੇ ਸਰਜਰੀ ਹੈ, ਉਹ ਫ੍ਰੀ ਦੇਣਗੇ। ਇਸ ਤੋਂ ਇਲਾਵਾ ਜਿਹੜੀਆਂ ਅ, ਜ਼ਰੂਰਤਮੰਦ ਲੋਕਾਂ ਨੂੰ ਜਿਹੜੇ ਅ, ਉਹ ਜਿਹੜੀਆਂ ਮਸ਼ੀਨਸ ਦਿੱਤੀਆਂ ਜਾਣਗੀਆਂ, ਸੂਇੰਗ ਮਸ਼ੀਨ, ਔਰ ਜਿਹੜੇ ਲੋਕ ਟਰਾਈ ਸਾਈਕਲਸ ਤੇ ਹੈ, ਜਿਨ੍ਹਾਂ ਨੂੰ ਜ਼ਰੂਰਤ ਹੈ, ਜਿਹੜੇ ਡਿਸੇਬਲ ਲੋਕ ਹੈ, ਉਹਨਾਂ ਦੀ ਮਦਦ ਕਰਨ ਵੀ ਇੱਥੇ ਉਹ ਪਹੁੰਚ ਰਹੇ।